ਮਾਂ ਨੂੰ ਵੀ ਨਾ ਕਿੰਨੇ ਦਿਨ ਹੋ ਗਏ, ਹੁਣ ਤਾਂ ਜਮੀ ਮਨ ਨਹੀਂ ਲੱਗਦਾ ਘਰੇ, ਕੀ ਕਰਾਂ? ਸਾਰਾ ਕੰਮ ਕਾਰ ਨਿਬੇੜ ਕੇ ਐਂ ਝਾਕੀ ਜਾਂਦੀ ਰਹਿੰਦੀ ਹੈਗੀ। ਆ ਬੇਬੇ ਵੀ ਨਾ ਉਹਦੇ ਸਰੀਕੇ ਨਾਲ ਹੀ ਜਾ ਕੇ ਉੱਥੇ ਬੈਠ ਗਈ। ਵੀ ਕੀ ਹੁੰਦਾ ਸੀ, ਚੱਲ ਜੇ ਉਹ ਚਾਰ ਦਿਨ ਵੱਧ ਲਾ ਆਉਂਦੀ ਤਾਂ। ਜੇ ਬੁਲਾਉਣੀ ਆ, ਆ ਜਾ।
ਨੀ ਸੰਦੀਪ, ਤੂੰ ਕੱਲੀ ਜੀ ਕੀ ਬੋਲੀ ਜਾਨੀ ਆ?
ਹਾਂ ਜੀ। ਕੀ ਦੱਸਾਂ ਤੈਨੂੰ, ਆ ਮੇਰੀ ਮਾਂ ਨੂੰ ਕਿੰਨੇ ਦਿਨ ਹੋ ਗਏ ਗਈ ਨੂੰ, ਦਸ ਪੰਦਰਾਂ ਦਿਨ ਹੋਣ ਵਾਲੇ ਆ, ਹਜੇ ਤੱਕ ਨਹੀਂ ਆਈ ਹੈਗੀ। ਕੱਲੀ ਨੂੰ ਘਰ ਵੱਢ ਵੱਢ ਖਾਣ ਨੂੰ ਪੈਂਦਾ ਵਾ।
ਤੇ ਤੇਰੀ ਮਾਂ ਕਿੱਧਰ ਭੱਗ ਗਈ?
ਉਹ ਤਾਂ ਪੇਕੇ ਗਈ ਹੋਈ ਆ ਆਪਦੇ।
ਤੂੰ ਪੇਕੇ ਕੀ ਕਰਨ ਭੱਗ ਗਈ?
ਬਿਮਾਰ ਹੋ ਰਿਹਾ ਸੀਗਾ ਉਹਨਾਂ ਦੇ, ਫਿਰ ਉਹ ਕਹਿੰਦੀ ਨਾਲੇ ਤਾਂ ਮੈਂ ਸਾਂਭ ਸਫਾਈ ਕਰ ਲੂੰ, ਨਾਲੇ ਦਸ ਦਿਨ ਲਾ ਆਊਂ, ਕਿਹੜਾ ਕਹਿੰਦੀ ਰੋਜ਼ ਜਾਇਆ ਜਾਂਦਾ ਗਾ।
ਨਹੀਂ, ਉਹਨਾਂ ਦੇ ਬਿਮਾਰ ਕੌਣ ਸੀਗਾ? ਭਰਾ ਤਾਂ ਉਹਦਾ ਫੌਜ 'ਚ ਹੈਗਾ।
ਲੈ, ਫੌਜ 'ਚ ਤਾਂ ਹੈਗਾ ਗਾ, ਉਹਦੀ ਮਾਂ ਦੀ ਮਾਂ ਬਿਮਾਰ ਸੀਗੀ, ਹਜੇ ਜਿਉਂਦੀ ਹੈਗੀ।
ਨੀ ਕੁੜੇ, ਮਾਂ ਦੀ ਮਾਂ ਤਾਂ ਤੇਰੀ ਮੰਨ ਲਈ ਗੱਲ, ਜੇ ਤੂੰ ਐ ਕਹਿ ਦਿੰਦੀ ਵੀ ਉਹ ਮੇਰੀ ਨਾਨੀ ਢਿੱਲੀ ਸੀ। ਪੁੱਤ, ਇਹ ਗੱਲਾਂ ਮੂੰਹੋਂ ਫੱਬਦੀਆਂ ਨੇ, ਅੱਗੇ ਤੋਂ ਆਏ ਨਹੀਂ ਕਹਿੰਦੇ ਹੁੰਦੇ।
ਲੈ, ਹੁਣ ਮੇਰਾ ਇੰਨਾ ਕਿੱਥੇ ਧਿਆਨ ਰਹਿੰਦਾ ਹੈਗਾ ਗਾਂਹ ਦੀ ਗਾਂਹ, ਹੁਣ ਮੈਨੂੰ ਤਾਂ ਆਪਦੀ ਇਕੱਲੀ ਮਾਂ ਬਾਰੇ ਪਤਾ ਹੈਗਾ, ਹੁਣ ਮੈਂ ਦੱਸ ਕੀ ਕਰਾਂ।
ਪੁੱਤ, ਤੇਰੀ ਹੁਣ ਨਾਨੀ ਲੱਗੀ। ਤੂੰ ਮੇਰੀ ਸੁਣ ਗੱਲ, ਮੈਂ ਨਾ ਮੈਂ ਤੇਰੀ ਭੈਣ ਨਹੀਂ ਲੱਗਦੀ, ਤੇਰੀ ਚਾਚੀ ਲੱਗਦੀ ਹੈਗੀ।
ਹਾਂ। ਚੱਲ ਕੋਈ ਨਾ, ਤੈਨੂੰ ਅੱਜ ਤੋਂ ਮੈਂ ਚਾਚੀ ਕਹਿ ਦਿਆ ਕਰੂੰਗੀ।
ਤੇ ਸੱਚ ਮੇਰੀ ਗੱਲ ਸੁਣ, ਤੇਰੀ ਦਾਦੀ ਸੱਸ ਕਿੱਧਰ ਭੱਗ ਗਈ?
ਹਾਂ। ਉਹ ਵੀ ਰੀਸ ਨਾਲ ਆਪਦੇ ਪੇਕੇ ਗਈ ਆ। ਤੈਨੂੰ ਲੱਗਦੀਆਂ ਉਹ ਘਰੇ ਖੜਨ ਵਾਲੀਆਂ? ਦਾਦੀ ਸੱਸ ਨੂੰ ਵੀ ਨਹੀਂ ਆਏ ਆਏ ਆ ਵੀ ਮੈਂ ਨੂੰਹ ਰਾਣੀ ਨੂੰ ਕੱਲੀ ਨੂੰ ਛੱਡ ਕੇ ਜਾਨੀ ਆ, ਵੀ ਮੈਂ ਤਾਂ ਚਾਰ ਦਿਨ ਰੁਕ ਜਾ। ਉਹਦੀ ਸਰੀਕੇ ਨਾਲ ਚੱਕ ਕੇ ਮੂੰਹ ਆਪਦੇ ਪੇਕੇ ਵੱਜੀ।
ਨਹੀਂ, ਇਹ ਤਾਂ ਪਹਿਲੇ ਦਿਨੋਂ ਹੀ ਇਹੋ ਜਿਹੀ ਹੈਗੀ ਪੁੱਤ। ਇਹਨੂੰ ਤਾਂ ਨਾ ਉਹ ਤਾਂ ਪਤਾ ਨਹੀਂ, ਉਹ ਗੱਲ ਆ ਰੱਬ ਦੀਆਂ ਦਿੱਤੀਆਂ ਖਾਣ ਵਾਲੀ ਸੀ, ਜਿਹੜੀ ਤਾਂ ਟਾਈਮ ਪਾਸ ਹੋ ਗਿਆ ਹੈ। ਇਹ ਤਾਂ ਅੱਗ ਲੱਗੀ ਵਾਲੀ ਬੁੜੀ ਹੈਗੀ। ਇਹ ਤਾਂ ਪਹਿਲ ਉਹ ਬਾਅਦ ਚੋਂ ਜਾਂਦੀ ਹੈ, ਇਹ ਤਾਂ ਪਹਿਲਾਂ ਝੋਲਾ ਚੱਕ ਕੇ ਖੜੀ ਹੋ ਜਾਂਦੀ ਸੀਗੀ।
ਹਾਂ ਚਾਚੀ, ਇਹ ਗੱਲ ਦਾ ਤਾਂ ਮੈਨੂੰ ਪਤਾ, ਮੇਰੀ ਸੱਸ ਤਾਂ ਬਲਾਈ ਚੰਗੀ ਆ ਵਿਚਾਰੀ, ਕਦੇ ਅੱਜ ਤੱਕ ਮੈਨੂੰ ਬੋਲੀ ਨਹੀਂ ਹੈਗੀ ਸੁੱਖ ਨਾਲ, ਨਾ ਕਦੇ ਉਹਨੇ ਮੇਰੇ ਨਾਲ ਫਰਕ ਸਮਝਿਆ ਹੈਗਾ। ਇਹ ਬੁੜਬੁੜ ਹਜੇ ਕਰਦੀ ਰਹਿੰਦੀ ਹੈਗੀ, ਉਹ ਜਮਾਂ ਨਹੀਂ ਉਹਨੇ ਬੋਲੀ।
ਨਾ ਮੇਰੀ ਗੱਲ ਸੁਣ, ਤੇਰੀ ਦਾਦੀ ਸੱਸ ਖੇਸ ਫੜ ਕੇ ਲਿਆਈ ਸੀ ਬੰਬਲ ਵੱਟਣ ਨੂੰ ਸਾਡੇ ਘਰੋਂ।
ਹਾਂ।
ਮੈਂ ਆਖਿਆ ਚੱਲ ਸਾਡੇ ਨਾ ਵੀ ਤੇਰੇ ਮਾਮੇ ਦੇ ਕੁੜੀ ਦਾ ਵਿਆਹ ਹੈਗਾ, ਵੀ ਚੱਲ ਮੈਂ ਦੋ ਖੇਸ ਦੇ ਦੂੰ, ਦੋ ਚਾਰ ਬਿਸਤਰੇ ਦੇ ਦੂੰਗੀ, ਤੈਨੂੰ ਪਤਾ ਗਾ ਹੋਰ ਕੀ ਹੁੰਦਾ ਗਾ ਆਪਣੇ।
ਹਾਂ।
ਤੇ ਮੇਰੀ ਗੱਲ ਸੁਣ, ਤੂੰ ਤੈਨੂੰ ਤਾਂ ਕਹਿੰਦੇ ਸੀ ਵੀ ਦਸ ਦਿਨ ਪੇਕੇ ਲਾ ਕੇ ਆਊਗੀ, ਤੂੰ ਮੁੜੇ ਮੁੜੇ ਆਈ।
ਹਾਂ ਹਾਂ ਹਾਂ। ਫਿਰ ਘਰੇ ਨਹੀਂ ਸਰਦਾ ਸੀ, ਤੈਨੂੰ ਪਤਾ ਹੈਗਾ ਹੁਣ ਘਰੇ ਮਾਂ ਵੀ ਨਹੀਂ ਹੈਗੀ ਜਾਂ ਉਹ ਵੀ ਬਾਗੀ, ਤੇ ਫਿਰ ਘਰੇ ਨਾਲੇ ਕੰਮਕਾਰ ਵੀ ਦਾਦੀ ਸੱਸ ਦਾ ਤਾਂ ਤੈਨੂੰ ਪਤਾ ਹੁੰਦਾ ਹੀ ਨਹੀਂ ਹੈਗਾ, ਉਹ ਤਾਂ ਵਿਹਲੀਆਂ ਪੱਕੀਆਂ ਖਾਣ ਵਾਲੀ ਆ। ਜੇ ਦੇ ਦਾਂਗੇ ਤਾਂ ਖਾ ਲੈਂਦੀ ਹੈ, ਨਹੀਂ ਤਾਂ ਬਸ ਝਾਕੀ ਜਾਂਦੀ ਰਹਿੰਦੀ ਹੈ ਬੈਠੀ। ਮਾਂ ਹੁਣ ਤੈਨੂੰ ਪਤਾ ਹੀ ਹੈ ਗਈ ਹੋਈ ਸੀਗੀ, ਫਿਰ ਘਰ ਸਾਂਭਣਾ ਵੀ ਔਖਾ ਸੀਗਾ, ਤਾਂ ਹੀ ਫਿਰ ਮੈਨੂੰ ਛੇਤੀ ਆਉਣਾ ਪੈ ਗਿਆ।
ਇਹਦੀ ਜੀਭ ਤਾਂ ਨਾ ਤੁਹਾਡੀ ਵੱਡੀ ਬੁੜੀ ਦੀ ਲਾਪਰ ਲਾਪਰ ਚੱਲਦੀ ਹੈਗੀ।
ਹੁਣ ਕੀ ਸਿਆਪਾ ਪਤਾ ਉਹਨੇ?
ਸਿਆਪਾ ਤਾਂ ਹੈਗੀ ਆ, ਆਈ ਨਹੀਂ ਸੋਚਿਆ ਵੀ ਮੇਰੀ ਨੂੰਹ ਪਤਾ ਲੈਣ ਗਈ ਆ, ਹੈ ਵੀ ਮੈਂ ਉਹਦੀ ਡੀਕ ਤਾਂ ਕਰ ਲਾਂ, ਵੀ ਪੇਕੇ ਮਰਨਾ ਸੀ, ਚਾਰ ਦਿਨ ਬਾਅਦ ਚੋਂ ਮਰ ਜਾਂਦੀ, ਐਡੀ ਕਿੱਡੇ ਕੁ ਤੇਰੇ ਫਾਹਾ ਪੈਂਦਾ ਸੀਗਾ।
ਚਾਚੀ ਜਿੰਨੀ ਕੁ ਅਕਲ ਆ ਉਨੀ ਕੁ ਵਰਤ ਲੈਂਦੀ ਹੈ। ਜੇ ਉਹਨੂੰ ਇੰਨੀ ਅਕਲ ਹੁੰਦੀ ਤਾਂ ਆਹ ਛਿੰਝੜੀ ਕਾਹਨੂੰ ਛੇੜਦੀ, ਕਿਉਂ ਮੂੰਹ ਚੱਕ ਕੇ ਜਾਂਦੀ ਤੇ ਕਿਉਂ ਮੈਨੂੰ ਇੱਥੇ ਇਕੱਲੀ ਨੂੰ ਛੱਡ ਕੇ ਜਾਂਦੀ?
ਨਹੀਂ, ਮੈਂ ਤਾਂ ਐਂ ਕਹਿੰਦੀ ਸੀ, ਇੱਕ ਤਾਂ ਭੋਲੀ ਹੈਗੀ ਸੀਗੀ, ਹੈ ਤੇਰੇ ਵਰਗੀ ਕੋਈ ਚੱਕਵੀਂ ਆ ਜਾਂਦੀ, ਇਹਨਾਂ ਦੇ ਉਹੀ ਗੱਲ ਆ, ਨਾਸੀ ਧੂੰਆਂ ਕੱਢ ਕੇ ਰੱਖਦੀ ਹੈ। ਮੇਰੀ ਗੱਲ ਸੁਣ, ਸਰਬਜੀਤ ਨੂੰ ਤਾਂ ਕੁਛ ਨਾ ਕਹੀ ਪੁੱਤ, ਉਹ ਤਾਂ ਬਾਹਲੀ ਨਰਮ ਆ ਗਈ। ਗੱਲ ਕਰ, ਅੱਗ ਤਾਂ ਤੁਹਾਡੀ ਬੁੜੀ ਲਾਉਣ ਵਾਲੀ ਆ, ਇਹ ਤਾਂ ਚਾਰ ਸਪੇਰੇ ਅੱਗ ਲਾਊਗਾ।
ਨਾ ਚਾਚੀ, ਮੈਂ ਤਾਂ ਆਪਦੀ ਮਾਂ ਨਾਲ ਸੁੱਖ ਨਾਲ ਕਦੇ ਫਰਕ ਨਹੀਂ ਸਮਝਿਆ। ਜਿਵੇਂ ਮੇਰੀ ਪੇਕਿਆਂ ਵਾਲੀ ਮਾਂ, ਮੈਂ ਇਹਨੂੰ ਵੀ ਮਾਂ ਹੀ ਸਮਝਦੀ ਹੈਗੀ।
ਤੇ ਪੁੱਤ ਗੁਰਮੁਖ ਕਿਵੇਂ ਰਹਿੰਦਾ?
ਠੀਕ ਆ ਚਾਚੀ।
ਤੇ ਕੀ ਕੰਮ ਅਹ, ਕਰਦਾ ਗਾ ਹੁਣ?
ਕੰਮ ਹੀ ਕਰਨਾ ਬਸ ਖੇਤੀ ਦਾ, ਤੈਨੂੰ ਪਤਾ ਤਾਂ ਹੈਗਾ, ਹੋਰ ਤਾਂ ਕੋਈ ਉਹ ਤੋਂ ਹੁੰਦਾ ਵੀ ਨਹੀਂ ਹੈਗਾ ਕੰਮ।
ਚੱਲ ਧੀਏ, ਬਸ ਆਹੀ ਗੱਲਾਂ ਲੈ ਕੇ ਬਹਿ ਗਏ। ਸੱਚ ਬੰਬਲ ਵੱਟ ਤੇ ਸਾਡੇ ਖੇਸਾਂ ਦੇ?
ਬੰਬਲ ਮੈਨੂੰ ਤਾਂ ਲੱਗਦਾ ਉਹਨੇ ਵੱਟੇ ਨਹੀਂ ਤੇ ਨਾ ਹੀ ਮੈਨੂੰ ਦੱਸਿਆ ਵੀ ਮੈਂ ਤੇਰੀ ਚਾਚੀ ਕਿਉਂ ਖੇਸ ਲਈ ਆ ਫੜ ਕੇ, ਮੈਂ ਬੰਬਲ ਵੱਟੂੰਗੀ। ਉਹ ਤਾਂ ਮੈਨੂੰ ਤੈਨੂੰ ਤਾਂ ਪਤਾ ਹੀ ਹੈ, ਮੇਰੇ ਨਾਲ ਤਾਂ ਉਹਦੀ ਘੱਟ ਹੀ ਬਣਦੀ ਹੈ। ਮੈਨੂੰ ਤਾਂ ਕਹਿ ਦਿੰਦੀ ਹੈਗੀ, ਕੁੜੇ ਸਾਰਾ ਦਿਨ ਕੰਮ 'ਚ ਨਕੋਚਾ ਕੱਢੀ ਜਾਂਦੀ ਰਹਿੰਦੀ ਹੈਗੀ, ਤੈਨੂੰ ਤਾਂ ਆਹ ਨਹੀਂ ਕਰਨਾ ਆਉਂਦਾ, ਉਹ ਨਹੀਂ ਕਰਨਾ ਆਉਂਦਾ। ਹੁਣ ਮੇਰੀ ਗੱਲ ਸੁਣ ਚਾਚੀ, ਉਹਨਾਂ ਦੇ ਜ਼ਮਾਨੇ ਵੇਲੇ ਹੋਰ ਜ਼ਮਾਨੇ ਸੀ, ਸਾਡੇ ਵੇਲੇ ਹੋਰ ਆ। ਮੈਂ ਤਾਂ ਆਪਦੇ ਤੌਰ ਤਰੀਕੇ ਨਾਲ ਹੀ ਕੰਮ ਕਰੂੰਗੀ ਹਿਸਾਬ ਨਾਲ।
ਚੱਲ ਧੀਏ, ਜਿਹੋ ਜਿਹਾ ਜ਼ਮਾਨਾ ਉਹੋ ਜਿਹਾ ਹੀ ਆਪ ਨੂੰ ਰੰਗ ਢੰਗ ਬਦਲਣਾ ਪੈਂਦਾ ਗਾ। ਮੇਰੀ ਸੁਣ ਗੱਲ, ਨਹੀਂ ਤਾਂ ਮੈਥੋਂ ਦੋ ਸੌ ਰੁਪਈਆ ਫੜ ਲਈ ਸੀ, ਨਹੀਂ ਖੇਸ ਫੜ ਲਈ, ਅਕੇ ਮੈਂ ਹੁਣ ਵੱਟ ਕੇ ਦੇ ਜਾਂਦੀ ਆ।
ਹਾਂ।
ਹੁਣ ਮੇਰੀ ਗੱਲ ਸੁਣ, ਹਫ਼ਤਾ ਤਾਂ ਵਿਆਹ 'ਚ ਰਹਿ ਗਿਆ, ਮੈਂ ਹੁਣ ਆਪਦੀ ਤਿਆਰੀ ਵੀ ਕਰਨੀ ਹੈਗੀ।
ਚੱਲ ਕੋਈ ਨਾ, ਮੈਂ ਨਾ ਅੱਜ ਉਹਨੂੰ ਫੋਨ ਲਾਉਂਗੀ ਤੇ ਫਿਰ ਮੈਂ ਉਹਨੂੰ ਕਹੂੰਗੀ ਵੀ ਤੂੰ ਭਾਈ ਆ ਜਾ, ਜਿਹੜਾ ਕੰਮ ਫੜਿਆ ਤੂੰ ਉਹ ਤਾਂ ਨਿਬੇੜ ਕੇ ਜਾਈਂ, ਬਾਅਦ ਚ ਦਸ ਦਿਨ ਲਾ ਆਈ। ਤੇ ਨਾਲੇ ਉਹਨੂੰ ਮੈਂ ਕਹੂੰਗੀ ਵੀ ਚਾਚੀ ਆਈ ਸੀ, ਉਹਨਾਂ ਦੇ ਜਿਹੜੇ ਬੰਬਲ ਵੱਟਣੇ ਆ ਉਹ ਵੱਟ ਕੇ ਫੜਾ ਕੇ ਆ, ਵੀ ਉਹਨਾਂ ਦੇ ਵਿਆਹ 'ਚ ਤਾਂ ਸੱਤ ਦਿਨ ਹੀ ਰਹਿ ਗਏ।
ਹਾਂ ਪੁੱਤ, ਚੰਗਾ ਤੂੰ ਕਹਿ ਦੀ।
ਤੇ ਚਾਚੀ ਗੱਲ ਸੁਣ ਮੇਰੀ, ਚਾਹ ਦੀ ਘੁੱਟ ਪੀ ਕੇ ਜਾਈ, ਮੈਂ ਚਾਹ ਬਣਾ ਕੇ ਲਿਆਉਣੀ।
ਨਹੀਂ, ਮੇਰੀ ਗੱਲ ਸੁਣ, ਚਾਹ ਤਾਂ ਨਾ ਪੀ ਪੀ ਕੇ ਤੇਜ਼ਾਬ ਬਣ ਜਾਂਦਾ ਗਾ ਹੈ। ਹੁਣ ਤੈਨੂੰ ਪਤਾ ਆਏ ਗਏ ਦਾ ਘਰ, ਕਦੇ ਕੋਈ ਆ ਗਿਆ, ਕਦੇ ਕੋਈ ਆ ਗਿਆ, ਬਿੰਦੇ ਬਿੰਦੇ ਚਾਹ ਬਣੀ ਜਾਂਦੀ ਆ। ਇੱਕ ਆਹ ਨਾ ਹੁਣ ਚੰਦਰੀਆਂ ਮਸ਼ੀਨਾਂ ਲੱਗ ਰਹੀਆਂ ਨੇ, ਕਣਕ ਤਾਂ ਅਸੀਂ ਵੱਢ ਲਈ, ਤੂੜੀ ਜੀ ਬਣਾਈ ਜਾਂਦੇ ਆ। ਪਹਿਲਾਂ ਉਹਨਾਂ ਨੂੰ ਚਾਹ ਕਰਕੇ ਦੇ ਕੇ ਆਈ ਆ। ਮੈਂ ਕਿਹਾ ਪੁੱਛ ਲੈ, ਮੈਨੂੰ ਆਇਆ ਹਫ਼ਤੇ 'ਚ ਤੂੜੀ ਬਣ ਜੂਗੀ, ਫਿਰ ਨਾਲ ਦੀ ਨਾਲ ਅਸੀਂ ਵਿਆਹ ਵਗ ਜਾਂਗੇ। ਸੁੱਖ ਨਾਲ ਮਸਾਂ ਇੱਕ ਵਿਆਹ ਆਇਆਗਾ।
ਹਾਂ, ਉਹ ਤਾਂ ਗੱਲ ਚਾਚੀ ਤੇਰੀ ਠੀਕ ਆ, ਪਰ ਮੈਂ ਤੈਨੂੰ ਚਾਹ ਤੋਂ ਬਿਨਾਂ ਜਾਣ ਨਹੀਂ ਦਿੰਦੀ। ਜੇ ਮੇਰੀ ਮਾਂ ਆ ਗਈ ਨਾ ਤਾਂ ਉਹ ਮੈਨੂੰ ਬੋਲੂਗੀ ਵੀ ਕੁੜੇ ਤੂੰ ਉਹਨੂੰ ਚਾਹ ਤੋਂ ਬਿਨਾਂ ਹੀ ਮੋੜਤਾ।
ਚੱਲ ਨੀ ਧੀ ਆ ਜਾ, ਜੇ ਬਾਹਲਾ ਕਹਿੰਦੀ ਆ, ਘੁੱਟ ਪੀ ਜਾਂਦੀ ਆ।
ਆ ਜਾ ਚਾਚੀ।
ਆ ਲੈ ਮੱਛਰੀਆਂ ਵੀ ਨਹੀਂ ਪੈਂਦੀਆਂ।
ਆ ਜਾ ਆ ਜਾ। ਹਜੇ ਪਾਣੀ ਵੀ ਧਰਨਾ ਤੇ ਸਿਆਪਾ ਸਾਰਾ ਦਿਨ ਮੈਨੂੰ ਕਰਨਾ ਪੈਂਦਾ।
ਕਿਵੇਂ ਸੰਦੀਪ, ਕੀ ਕਰੀ ਜਾਨੀ ਆ? ਲਿਆ ਮੈਂ ਚਾਹ ਚੂਹ ਪੀਏ, ਚਾਹ ਬਣਾਈ?
ਨਾ ਚਾਹ ਤੇਰੇ ਉੱਥੇ ਕੱਪ ਮੈਂ ਸਰਾਣੇ ਧਰ ਕੇ ਆਈ ਆ, ਤੈਨੂੰ ਉੱਲੂ ਨੂੰ ਹਜੇ ਹੀ ਨਹੀਂ ਪਤਾ ਲੱਗਿਆਗਾ।
ਫਿਰ ਤੂੰ ਮੈਨੂੰ ਪਹਿਲਾਂ ਦੱਸ ਨਹੀਂ, ਮੈਂ ਤਾਂ ਉੱਠ ਕੇ ਆ ਗਿਆ ਉਹ।
ਤੇਰਾ ਹਾਏ ਵੇ ਰੱਬਾ,
ਮੈਂ ਤਾਂ ਰੌਲਾ ਪਈ ਸੀ, ਕੌਣ ਆਇਆ ਸੀ ਤਾਂ ਉੱਠ ਕੇ ਆ ਗਿਆ।
ਮੇਰਾ ਤਾਂ ਸਾਰਾ ਦਿਨ ਆਹ ਧਿਆਨ ਘਰ 'ਚ ਰਹਿੰਦਾ, ਆਹ ਸਿਆਪਾ ਜਿਹੜਾ ਤੁਹਾਡਾ ਮੈਂ ਕਰਦੀ ਆ।
ਕਿਉਂ, ਕੀ ਗੱਲ ਹੋ ਗਈ?
ਨਾਲੇ ਗੱਲ ਸੁਣ ਮੇਰੀ, ਮਾਂ ਨੂੰ ਲਿਆ ਹੁਣ, ਬਥੇਰੇ ਦਿਨ ਹੋ ਗਏ, ਮੈਂ ਇਕੱਲੀ ਕਿੰਨਾ ਟਾਈਮ ਕਰੀ ਜਾਊਂ, ਸਿਰ ਦੁਖੀ ਆਂਦਾ, ਹਜੇ ਬੈਠਣ ਦਾ ਟਾਈਮ ਨਹੀਂ ਲੱਗਿਆ ਹੈਗਾ, ਗੋਲੀ ਵੀ ਨਹੀਂ ਲਈਗੀ।
ਹੂੰ। ਕੋਈ ਨਾ, ਇੱਕ ਦੋ ਦਿਨ ਖੜ ਜਾ, ਫਿਰ ਜਾ ਕੇ ਲੈ ਆਵਾਂਗੇ। ਅਗਲਾ ਕਹੂ ਵੀ ਮਗਰ ਲੈਣ ਆ ਗਈ।
ਇੱਕ ਦੋ ਦਿਨ ਕਿਧਰੇ ਨਹੀਂ ਅਗਲਾ ਕਹਿੰਦਾ ਹੈਗਾ ਮਗਰੀ ਲੈਣ ਆ ਗਿਆ। ਅੱਜ ਉਹਨੂੰ ਕਿੰਨੇ ਦਿਨ ਹੋ ਗਏ, ਘੱਟੋ ਘੱਟ ਪੰਦਰਾਂ ਵੀਹ ਦਿਨ ਹੋਣ ਵਾਲੇ ਆ ਗਈ ਨੂੰ। ਮੈਂ ਫਿਰ ਵੀ ਚੁੱਪ ਕਰ ਜਾਨੀ ਆ ਵੀ ਚੱਲ ਕੋਈ ਨਾ, ਕੋਈ ਨਾ, ਕੋਈ ਨਾ, ਪਰ ਉਹ ਤਾਂ ਨਾ ਹੀ ਨਹੀਂ ਲੈਂਦੀ ਆਉਣ ਦਾ। ਨਾ ਤੈਨੂੰ ਆਇਆ ਵੀ ਮੈਂ ਲੈ ਆਵਾਂ, ਤੈਨੂੰ ਤਾਂ ਆਇਆ ਵੀ ਆਪੇ ਸਾਰਾ ਦਿਨ ਕਮਲਿਆਂ ਵਾਂਗੂ ਮਸ਼ੀਨ ਵਾਂਗੂ ਕਰੀ ਜਾਂਦੀ ਰਹਿੰਦੀ ਆ ਕੰਮ, ਚਾਬੀਆਂ ਉਹ ਤੇ ਛੱਡੀ।
ਚੱਲ ਕੋਈ ਨਾ, ਅੱਜ ਤਾਂ ਮੈਨੂੰ ਕੰਮ ਆ, ਮੈਂ ਕੱਲ ਨੂੰ ਜਾ ਕੇ ਲੈ ਆਉਂਗਾ।
ਗੱਲ ਸੁਣ ਲੈ ਮੇਰੀ, ਕੱਲ ਨੂੰ ਲੈ
ਕੋਈ ਬਹਾਨਾ ਮਾਰ ਦਾਂਗੇ ਆਪਾਂ ਨੂੰ ਵੀ ਉਹ ਐਂ ਕਹਿੰਦਾ ਕਿ ਸੰਦੀਪ ਢਿੱਲੀ ਹੋ ਗਈ, ਉਹ ਤਾਂ ਨਹੀਂ ਨਹੀਂ।
ਮੇਰੇ ਵੱਲੋਂ ਉਹਨੂੰ ਚਾਹੇ ਕੁਛ ਬਹਾਨਾ ਮਾਰ ਜਾਂ ਨਾ ਮਾਰ, ਪਰ ਕੱਲ ਨੂੰ ਮਾਂ ਇੱਥੇ ਆਉਣੀ ਚਾਹੀਦੀ ਹੈ ਹਰ ਹਾਲਤ 'ਚ।
ਨਾ ਕੋਈ ਨਾ, ਤੂੰ ਫਿਕਰ ਨਾ ਕਰ, ਕੱਲ ਨੂੰ ਮੈਂ ਲੈ ਆਉਂਗਾ। ਕੱਲ ਨੂੰ ਮੈਂ ਕੋਈ ਬਹਾਨਾ ਮਾਰੂੰ, ਹੱਥ ਫੋਨ ਕਰੂੰ, ਤੜਕੇ ਜਾ ਕੇ ਲੈ ਆਉਂਗਾ।
ਮੈਂ ਤਾਂ ਤੈਨੂੰ ਆਈ ਕਹਿੰਦੀ ਸੀ ਵੀ ਤੂੰ ਕੱਲ ਵੀ ਨਾ, ਤੂੰ ਅੱਜ ਹੀ ਜਾ, ਹਜੇ ਦਾ ਟਾਈਮ ਵੀ ਬਥੇਰਾ ਪਿਆ।
ਇਹ ਵੀ ਤੇਰੀ ਗੱਲ ਸਿਆਣੀ ਹੈ। ਚੱਲ ਤੂੰ ਐਂ ਕਰ, ਪਾਣੀ ਗਰਮ ਕਰ, ਮੈਂ ਨਹਾ ਕੇ ਜਾਣਾ ਫਿਰ, ਮੈਂ ਕੋਈ ਬਹਾਨਾ ਮਾਰ ਦੇਣਾ।
ਹਾਂ ਠੀਕ ਹੈ, ਤੇ ਨਾਲੇ ਤੇਰੀ ਚਾਹ ਉੱਥੇ ਪਾਈ ਪਈ ਹੈ, ਕੱਪ 'ਚ ਢੱਕ ਕੇ ਆਈ ਸੀ ਮੈਂ, ਜਾ ਪੀ ਲਾ ਜਾ ਕੇ।
ਅੱਛਾ, ਚੰਗਾ।
ਚੱਲ ਆ ਵੀ ਵਧੀਆ ਹੋਇਆ, ਹੁਣ ਤਾਂ ਕਹਿੰਦਾ ਮੈਂ ਲੈ ਆਉਂਗਾ ਜਾ ਕੇ। ਹੁਣੇ ਪਾਣੀ ਗਰਮ ਕਰਕੇ ਸਭ ਤੋਂ ਪਹਿਲਾਂ ਇਸੇ ਦੇ ਕੰਮ ਕਰਕੇ ਦਿੰਦੀ ਹਾਂ। ਕੱਪੜੇ ਕੁੱਪੜੇ ਤਾਂ ਮੈਂ ਬਾਅਦ 'ਚ ਹੀ ਧੋ ਲੂੰ ਗਰਮ ਪਾਣੀ ਨਾਲ, ਨਹੀਂ ਤਾਂ ਇਹਨੇ ਹੁਣ ਤਾਂ ਮੰਨਿਆ ਹੋਇਆ, ਫਿਰ ਇਹਦਾ ਵੀ ਨਹੀਂ ਪਤਾ ਕਦੋਂ ਬਦਲ ਜਾਂਦਾ ਇਹ।
ਕਿਵੇਂ ਆ ਭੈਣੇ?
ਠੀਕ ਹੈ, ਵਧੀਆ, ਤੂੰ ਸੁਣਾ?
ਹਾਂ ਵਧੀਆ ਭੈਣੇ ਵਧੀਆ। ਆਏ ਜਾਏ ਉਧਰ, ਕਹਿੰਦੇ ਕਿਵੇਂ ਬੇਬੇ ਠੀਕ ਹੈ? ਕਹਿੰਦੇ ਰੂਣਾ ਨੂੰਹ ਰਾਣੀ ਠੀਕ ਹੈ?
ਨੂੰਹ ਰਾਣੀ ਤਾਂ ਤੇਰੀ ਬੜਾ ਹੀ ਸਿਆਣੀ ਹੈਗੀ ਭੈਣੇ, ਚਾਹ ਤੋਂ ਬਿਨਾਂ ਮੈਨੂੰ ਆਉਣ ਹੀ ਨਹੀਂ ਦਿੱਤਾ ਹੈ।
ਅੱਛਾ।
ਇਹ ਕਿ ਇੰਨੀਆਂ ਸਿਆਣੀਆਂ ਨੂੰਹਾਂ ਤਾਂ ਕਰਮ ਵਾਲਿਆਂ ਦੀ ਆਉਂਦੀਆਂ ਨੇ।
ਗੱਲ ਸਹੀ ਹੈ ਭੈਣੇ, ਜਿਹਨੇ ਪੁੰਨ ਕੀਤੇ ਉਸੇ ਦੀਆਂ ਆਉਂਦੀਆਂ ਭੈਣੇ।
ਹੂੰ।
ਚੱਲ ਵਧੀਆ ਹੋ ਗਿਆ, ਮੈਂ ਤਾਂ ਐ ਸੀ ਮੇਰੇ ਨੂੰ ਨੇ ਕਿਸੇ ਨੇ ਆਂਢ ਗੁਆਂਢ ਚ ਵਰਤਣਾ ਨਹੀਂ, ਚਾਹ ਪਾਣੀ ਨਹੀਂ ਦੇਣਾ। ਵਧੀਆ ਹੋ ਗਿਆ ਜੇ ਤੇ ਸਰਾਤੀ ਤਾਂ ਮੇਰੀ ਨੂੰ।
ਨਾ ਭੈਣੇ, ਬਲਾਈ ਚੰਗੀ ਹੈਗੀ, ਤੂੰ ਆਪ ਬਥੇਰੀ ਨਰਮ ਸੀਗੀ ਹਨਾ।
ਹਾਂ ਹਾਂ ਭੈਣੇ।
ਬੇਬੇ ਦਾ ਤਾਂ ਸੁਭਾਅ ਦੇਖ ਪਹਿਲੇ ਦਿਨੋਂ ਹੀ ਤਲਬ ਸੀਗਾ।
ਉਹਦਾ ਤਾਂ ਭੈਣੇ ਰੁੱਖਾ ਹੀ ਸੀਗਾ ਬੇਬੇ ਦਾ, ਬਸ ਕਹਿੰਦੇ ਵੀ ਮੈਂ ਤਾਂ ਕੱਟੀ ਗਈ ਆ, ਤੁਹਾਨੂੰ ਪਤਾ ਹੀ ਹੈ।
ਹੂੰ।
ਹੁਣ ਮੈਨੂੰ ਐ ਡਰ ਲੱਗਦਾ ਕਦੇ ਕਦੇ ਵੀ ਨੂੰਹ ਨੂੰ ਨਾ ਕਦੇ ਬੋਲ ਪਏ, ਨੂੰਹ ਅੱਜ ਕੱਲ੍ਹ ਝੱਲਦੀਆਂ ਨਹੀਂ ਭੈਣੇ ਕਿਸੇ ਦੀ।
ਹਾਂ, ਇਹ ਤਾਂ ਗੱਲ ਹੈਗੀ ਆ, ਨੂੰਹਾਂ ਤਾਂ ਕਿੱਥੇ ਚੱਲਦੇ, ਪਰ ਤੇਰੀ ਨੂੰਹ ਨਰਮ ਹੈਗੀ।
ਹਾਂ। ਨਰਮ ਹੈਗੀ ਭੈਣੇ, ਨਰਮ।
ਤੇ ਸੱਚ ਮੈਂ ਤਾਂ ਆਈ ਆਈ ਸੀਗੀ, ਖੇਸਾਂ ਦੇ ਬੰਬਲ ਪੁੱਛਣ ਆਈ ਸੀ, ਗਾਹਾਂ ਤੇਰੀ ਸੱਸ ਘਰੀ ਨਹੀਂ ਪਤੰਦਰ ਨੀ।
ਉਹ ਕਿੱਥੇ ਵਗ ਗਈ?
ਨਹੀਂ, ਉਹ ਤਾਂ ਪੇਕੀ ਤੁਰ ਗਈ, ਕਹਿੰਦੇ ਚੱਕ ਕੇ ਚੁੰਨੀ।
ਬੂ ਮੈਂ ਮਰ ਜਾ, ਮੈਨੂੰ ਤਾਂ ਆ ਲੈਣ ਦਿੰਦੀ ਕੱਲੀ ਜਵਾਕੜੀ ਨੂੰ ਘਰੇ ਛੱਡ ਕੇ, ਵੀ ਤੂੰ ਐਂ ਤਾਂ ਦੇਖ ਮੈਂ ਕਿੱਧਰ ਜਾਣੀ ਆ, ਵੀ ਕਹਿੰਦੇ ਕੱਲੀ ਨੂੰ ਗਾਹਾਂ ਪੁੱਤ ਨੂੰ ਤਾਂ ਤਰਸ ਮੰਨ ਲੈਂਦੀ, ਚੱਲ ਮੇਰਾ ਤਾਂ ਨਹੀਂ ਮੰਨਦੀ ਸੀ।
ਨਾ ਮੇਰੀ ਗੱਲ ਸੁਣ, ਤੂੰ ਫੋਨ ਕੀਤਾ ਕਿ ਬੇਬੇ ਨੇ ਕੀਤਾ ਫਿਰ ਉਹਨੂੰ?
ਕਿਹਨੂੰ?
ਬਹੂ ਨੂੰ ਵੀ ਘਰੇ ਆ ਜਾ।
ਬੇਬੇ ਦਾ ਆਉਣ ਦਾ?
ਬੇਬੇ ਦਾ ਆਉਂਦਾ ਨਹੀਂ, ਬਹੂ ਨੂੰ ਆਉਣ ਨੂੰ।
ਬਹੂ ਨੂੰ ਆਉਣ ਦਾ ਫਿਰ ਉਸੇ ਨਹੀਂ ਕਰਿਆ ਉਹ, ਮੈਂ ਤਾਂ ਕਰੇ ਨਹੀਂ, ਮੈਂ ਤਾਂ ਬਾਗੀ ਸੀ, ਉਹ ਤਾਂ ਹੈ ਹੀ ਨਹੀਂ ਸੀ ਬਹੂ ਘਰੇ।
ਨੀ ਬੂ ਮੈਂ ਮਰ ਜਾ, ਦੇਖ ਲੈ ਸਾਲ ਛੇ ਮਹੀਨਿਆਂ ਬਾਅਦ ਜਵਾਕ ਜਾਂਦਾ ਗਾ ਹੈ, ਬੇਬੇ ਵੀ ਬਸ ਪਹਿਲੇ ਦਿਨ ਹੀ ਉਹਨੇ ਆਪਦੀ ਅੜੀ ਚਲਾਈ ਆ।
ਬਸ ਉਹਨੂੰ ਹੈਗਾ ਜਦੋਂ ਮੈਂ ਬਾਗੀ ਮੈਂ ਆ- ਤੂੰ ਤਾਂ ਮੈਨੂੰ ਪੁੱਛਿਆ ਵੀ ਨਹੀਂ ਭੈਣੇ ਹਜੇ ਵੀ ਤੂੰ ਕਿਵੇਂ ਗਈ ਸੀ ਕਿਵੇਂ ਨਾ। ਮੇਰੀ ਮਾਂ ਬਿਮਾਰ ਸੀ, ਮੈਂ ਪਤਾ ਲੈਣ ਬਾਗੀ। ਇਹ ਤਾਂ ਬਹੂ ਤਾਂ ਮੈਨੂੰ ਐ ਹੋ ਗਿਆ ਚੱਲ ਨਿਆਣੀ ਸਿਆਣੀ ਐ ਵੀ ਅਸੀਂ ਦਾਣੇ ਦਾਣੇ ਕੱਢਾਂਗੇ ਨਾ ਤੂੜੀ ਤਾੜੀ ਸਾਂਭਾਂਗੇ, ਚਾਰ ਦਿਨ ਲਾ ਆਊਗੀ। ਮੈਂ ਤਾਂ ਪੰਦਰਾਂ ਦਿਨ ਕਹਿ ਕੇ ਤੋਰੀ ਸੀ, ਫਿਰ ਮੇਰੇ ਗਈ ਬਾਤ ਤਾਂ ਬੇਬੇ ਨੂੰ ਕੰਮ ਕਰਨਾ ਔਖਾ ਹੋ ਗਿਆ ਭੈਣੇ, ਤਾਂ ਸੱਦ ਲਈ।
ਹਾਂ, ਗੱਲ ਤਾਂ ਇਹ ਵੀ ਹੈ। ਸੱਚ ਤੇਰੀ ਮੈਂ ਮਾਂ ਕਿਵੇਂ ਆ ਹੁਣ?
ਠੀਕ ਹੈ ਭੈਣੇ ਹੁਣ ਤਾਂ।
ਠੀਕ ਹੈ, ਵਧੀਆ ਗੀ।
ਹਾਂ ਠੀਕ ਆ, ਆਪਾਂ ਇੱਥੇ ਹੀ ਗੱਲਾਂ ਕਰੀ ਜਾਵਾਂਗੇ, ਆ ਜਾਗਾ ਭੈਣੇ ਅੰਦਰ।
ਨਹੀਂ, ਉਹ ਤਾਂ ਮੈਂ ਚਾਹ ਪੀ ਲਈ ਸੀ।
ਕੋਈ ਨਾ ਆਇਆ ਚੱਲੀਏ ਫੇਰ ਚਾਹ ਪੀ ਲਈ, ਕਿੱਡੀ ਕੁ ਗੱਲ ਹੈ ਭੈਣੇ, ਆਪਾਂ ਦੋਨੇ ਭੈਣਾਂ ਵੀ ਦੁੱਖ ਸੁੱਖ ਕਰਾਂਗੇ ਨਾ ਚਾਹ ਪਾਣੀ ਫੇਰ ਪੀ ਲਾਂਗੇ।
ਬਾਈ ਤੇਰੇ ਹੁਣ ਕਿਵੇਂ ਆ, ਜੀ ਲੱਗ ਗਿਆ ਨਾ ਫੌਜ ਚ?
ਹਾਂ ਹੁਣ ਤਾਂ ਲੱਗ ਗਿਆ ਭੈਣੇ, ਫਿਰ ਤੈਨੂੰ ਪਤਾ ਹੀ ਹੈ ਹਨਾ ਘਰੇ ਗਾਹਾਂ ਭਰਜਾਈ ਨੀ ਲਾਉਂਦੀ ਮੇਰੀ, ਬਾਈ ਦਾ ਤਾਂ ਜੀ ਲੱਗੀ ਲੱਗਿਆਗਾ, ਉਹ ਤਾਂ ਕਹਿੰਦੇ ਹੁਣ ਫੌਜੀਆਂ ਦੇ ਨਾਲ ਰੱਖ ਕੇ ਉਹੋ ਜਿਹੀ ਹੋ ਗਿਆ ਭੈਣੇ।
ਗੱਲ ਤਾਂ ਹੈਗੀ ਹੈਗੀ। ਚੱਲ ਆਏ ਤਾਂ ਹੁੰਦਾ ਹੀ ਆ।
ਹਾਂ ਹੁਣ ਹੁਣ ਭਾਬੀ ਘੱਟ ਜੀ ਲਾਉਂਦੀ ਹੈਗੀ।
ਚੱਲ ਮੇਰੀ ਗੱਲ ਸੁਣ, ਜੀ ਤਾਂ ਹੌਲੀ ਹੌਲੀ ਲੱਗ ਹੀ ਜਾਂਦਾ ਹੁੰਦਾ ਹੈ, ਫਿਰ ਨਵੇਂ ਨਵੇਲੇ ਨੂੰ ਵੀ ਜੀ ਲਾਉਣਾ ਔਖਾ ਗਾ।
ਹਾਂ ਹਾਂ
ਚੱਲ ਸ਼ੁਕਰ ਆ, ਸਰਕਾਰੀ ਨੌਕਰੀ ਮਸਾਂ ਮਿਲਦੀ ਆ ਹੈ, ਵਧੀਆ ਨੌਕਰੀ ਮਿਲ ਗਈ ਜਵਾਕੜੀ ਨੂੰ।
ਗੱਲ ਸਹੀ ਹੈ। ਮਸਾਂ ਮਿਲਦੀ ਹੈ ਭੈਣੇ, ਮਸਾਂ ਮਿਲਦੀ ਹੈ। ਹੋਰ ਵਧੀਆ ਮਿਲ ਗਈ ਭੈਣੇ। ਕੁੜੇ ਸੰਦੀਪ ਕਿੱਧਰ ਗਈ ਪੁੱਤ? ਮੈਨੂੰ ਤਾਂ ਲੱਗਦਾ ਆ ਜਾ ਪੁੱਤ ਰਾਂ, ਕੀ ਕਰੀਏ ਨੀ, ਮੈਂ ਤਾਂ ਤੇਰੇ ਮਨੀ ਝਾਕੀ ਨੀ, ਮੈਨੂੰ ਤਾਂ ਐ ਸੀ ਕਹਿੰਦੇ ਵੀ ਤੂੰ ਆਈ ਨੀ ਹਜੇ, ਮੈਂ ਤਾਂ ਤੇਰੀ ਚਾਚੀ ਨੇ ਦੱਸਿਆ ਹੁਣ।
ਆ ਗਈ ਮਾਂ।
ਖੈਰ ਸੁੱਖ ਸੀ ਵਧੀਆ ਸਾਰੇ, ਆਪਣੇ ਪਿੰਡ ਦੱਸ ਕੇ ਮੈਂ ਖੈਰ ਸੁੱਖ ਆ ਸਾਰੇ?
ਸਾਰੇ ਵਧੀਆ ਗਾ। ਭੈਣੇ ਦੇਖ ਲਾ, ਦੋ ਦਿਨ ਕਿਤੇ ਵਗ ਗਈ, ਜੀ ਵੀ ਨਹੀਂ ਲੱਗਦਾ।
ਨਾ ਭੈਣੇ ਲੱਗਦਾ ਨੀ ਮੈਂ ਵੀ ਕਈ ਦਿਨ ਲਾਈ ਕਹਿ ਕੇ ਤਾਂ ਮੈਂ ਦੋ ਦਿਨ ਗਈ ਸੀ, ਮੈਨੂੰ ਵੀ ਕਹਿੰਦੇ ਸੁਰਤੀ ਦਾ-
ਮਾਂ ਤੂੰ ਆ ਵੀ ਗਈ ਇੰਨੀ ਜਲਦੀ?
ਹਾਂ ਪੁੱਤ ਆ ਗਈ ਮੈਂ ਤਾਂ।
ਮੱਥਾ ਟੇਕਦੀ ਆਂ।
ਜਿਉਂਦੀ ਰਹਿ ਪੁੱਤ। ਹੋਰ ਕਿਵੇਂ ਤੈਨੂੰ ਐ ਉਪਰਾ ਜਿਹਾ ਲੱਗੇ ਕਿਵੇਂ ਵੀ ਕੀ ਗੱਲ ਆ ਗਈ?
ਮੈਂ ਐਂ ਸੋਚੀ ਜਾਨੀ ਵੀ ਇੰਨੀ ਛੇਤੀ ਤੈਨੂੰ ਲੈ ਵੀ ਆਇਆ ਜਾ ਕੇ।
ਨਾ ਨਾ ਪੁੱਤ ਮੈਨੂੰ ਲੈਣ ਤਾਂ ਕੋਈ ਨਹੀਂ ਗਿਆ, ਮੈਂ ਤਾਂ ਆਪ ਹੀ ਆ ਗਈ।
ਤੂੰ ਆਪ ਹੀ ਆ ਗਈ।
ਫਿਰ ਪੁੱਤ ਮੈਨੂੰ ਕਈ ਦਿਨ ਹੋ ਗਏ ਸੀ, ਹੁਣ ਤੇਰੀ ਨਾਨੀ ਠੀਕ ਸੀ ਮੈਂ ਆ ਗਈ, ਤੇਰਾ ਤਾਂ ਮੈਨੂੰ ਪਤਾ ਹੀ ਨਹੀਂ ਸੀ ਵੀ ਤੂੰ ਆਈ ਹੈ, ਨਹੀਂ ਮੈਂ ਦੋ ਦਿਨ ਹੋਰ ਲਾ ਆਉਂਦੀ।
ਮੈਨੂੰ ਤਾਂ ਲੱਗ ਮੈਨੂੰ ਤਾਂ ਐ ਲੱਗਦਾ ਇਹਨੇ ਗੁਰਮੁਖ ਨੂੰ ਕਿਹਾ ਹੋਣਾ ਆਪਣੇ ਨੂੰ, ਕੀ ਨਾਂ ਦਾ ਮੁੰਡੇ ਦਾ।
ਉਹਦਾ ਨਾ ਸਤਨਾਮ।
ਹਾਂ ਚਾਚੀ।
ਹਾਂ, ਮੈਨੂੰ ਤਾਂ ਉਹਨਾਂ ਦੇ ਮੁੰਡੇ ਦਾ ਨਾਂ ਚੜਿਆ ਪਿਆ ਦਿਮਾਗ ਤੇ।
ਹਾਂ
ਆਪਣੇ ਸਤਨਾਮ ਨੂੰ ਕਿਹਾ ਹੋਣਾ ਵੀ ਤੂੰ ਲਿਆ ਮੇਰੀ ਮਾਂ ਨੂੰ।
ਹਾਂ
ਹਾਂ ਚਾਚੀ, ਉਹਨੂੰ ਮੈਂ ਕਿਹਾ ਸੀ ਵੀ ਤੂੰ ਲੈ ਆ, ਮੈਂ ਤਾਂ ਪਾਣੀ ਉਹਦੇ ਵਾਸਤੇ ਗਰਮ ਕਰੀ ਜਾਨੀ ਆ, ਮੈਨੂੰ ਕਹਿੰਦਾ ਮੈਂ ਨਹਾ ਕੇ ਜਾਨਾ, ਤੇ ਮਾਂ ਉਦੋਂ ਨੂੰ ਆ ਵੀ ਗਈ। ਚੱਲ ਤੂੰ ਐਂ ਦੱਸ ਮੈਨੂੰ ਠੀਕ ਸੀਗੇ ਸਾਰੇ ਹੁਣ?
ਹਾਂ ਠੀਕ ਸੀਗੇ ਪੁੱਤ, ਵਧੀਆ ਸੀ। ਤੂੰ ਪਿੰਡ ਗਈ ਸੀ ਤੇਰੇ ਪੇਕੀ ਖੈਰ ਸੁੱਖ ਸੀ ਪੁੱਤ?
ਹਾਂ ਮੇਰੇ ਪੇਕੀ ਤਾਂ ਖੈਰ ਸੁੱਖ ਸੀ, ਪਰ ਮੇਰਾ ਨਾ ਜੀ ਨਹੀਂ ਲੱਗਿਆ ਤੇਰੇ ਬਿਨਾਂ। ਤੈਨੂੰ ਉਹਦੇ ਦਾਦੀ ਦੇ ਸੁਭਾਅ ਦਾ ਤਾਂ ਪਤਾ ਹੀ ਹੈਗਾ।
ਫਿਰ ਆਈ ਹੁੰਦਾ।
ਮੈਂ ਤਾਂ ਅੱਗੇ ਚਾਚੀ ਨੂੰ ਕਹੀ ਜਾਂਦੀ ਸੀ ਮੇਰੀ ਮਾਂ ਦਾ ਸੁਭਾਅ ਬਲਾ ਹੀ ਚੰਗਾ ਹੈਗਾ।
ਚੱਲ
ਚੱਲ ਮੈਂ ਤੇਰੇ ਵਾਸਤੇ ਚਾਹ ਦੀ ਘੁੱਟ ਬਣਾ ਕੇ ਲਿਆਉਣੀ ਆ, ਨਾਲੇ ਚਾਚੀ ਪੀ ਲੂਗੀ।
ਨਾ ਪੁੱਤ ਕੋਈ ਨਾ, ਚਾਚੀ ਤੇਰੀ ਪੀ ਕੇ ਗਈ, ਮੈਨੂੰ ਤਾਂ ਉਹੀ ਪਈ ਹੋਊ ਘੁੱਟ ਉਹੀ ਲਿਆ ਦੇ ਪੁੱਤ।
ਉਹ ਤਾਂ ਹੁਣ ਤਾਂ ਮੈਂ ਪੀ ਕੇ ਗਈ ਆ।
ਕਹਿੰਦੇ ਦੁਬਾਰੇ ਬਿੰਦੇ ਬਿੰਦੇ ਕਿੱਥੇ ਮੱਥਾ ਮਾਰੇਗੀ, ਗਰਮੀ ਹੈ ਤੇ ਬਹਿ ਜਾ ਇੱਥੇ। ਕੋਈ ਨਾ, ਤੇਰੇ ਦਾਦੀ ਦੇ ਸੁਭਾਅ ਦਾ ਤਾਂ ਤੈਨੂੰ ਪਤਾ ਪੁੱਤ, ਜਦੋਂ ਮੈਂ ਨੀ ਕੁਛ ਕਹਿੰਦੀ, ਮੈਂ ਤਾਂ ਤੇਰੇ ਦਾਦੀ ਇੰਨੀ ਅੜਬ ਨਾ ਕੱਟ ਲਿਆ ਪੁੱਤ, ਹੁਣ ਕਹਿੰਦੇ ਤੂੰ ਨਾ ਬੋਲਿਆ ਕਰ ਪੁੱਤ ਮੂਹਰੇ।
ਚਾਚੀ ਮੈਨੂੰ ਦੱਸੀ ਜਾਂਦੀ ਸੀਗੀ, ਕਹਿੰਦੀ ਸਾਥੋਂ ਉਹ ਫੜ ਲਈ, ਕੀ ਕਹਿੰਦੇ ਹੁੰਦੇ ਆ ਮਾਂ, ਆ ਖੇਸ, ਕਹਿੰਦੀ ਉਹਦੇ ਬੰਬਲ ਵੱਟ ਕੇ ਨੀ ਦਿੱਤੇ, ਅਸੀਂ ਵਿਆਹ ਜਾਣਾ ਸੀਗਾ।
ਖੇਸ ਲਿਆਈਏ ਪੁੱਤ। ਉਹ ਤਾਂ ਪੁੱਤ ਤੂੰ ਤਾਂ ਗਈ ਹੋਈ ਸੀ, ਤੈਨੂੰ ਤਾਂ ਪਤਾ ਨਹੀਂ, ਮੈਨੂੰ ਵੀ ਰੋਕਦੀ ਸੀ ਭੈਣੇ, ਕਹਿੰਦੀ ਕਿ ਖੇਸਾਂ ਦੇ ਬੰਬਲ ਵੱਟਣੇ ਮੈਂ ਫੜ ਕੇ ਲਿਆਈ ਆਂ, ਆਪਣੀਆਂ ਕੁੜੀਆਂ ਦੇ ਵਿਆਹ ਵੇਲੇ ਉਹਨੇ ਵੱਟ ਕੇ ਦਿੱਤੇ ਸੀ ਤੇਰੀ ਚਾਚੀ ਨੇ, ਕਹਿੰਦੀ ਹੁਣ ਉਹਦੇ ਕੁੜੀ ਦਾ ਵਿਆਹ ਮੈਂ ਵੱਟ ਕੇ ਦੇਣੇ ਹੈਗੇ, ਪਹਿਲਾਂ ਤਾਂ ਦੋ ਕੀ ਲਿਆਈ ਆ ਹਜੇ।
ਨਹੀਂ, ਮੈਥੋਂ ਤਾਂ ਦੋ ਸੌ ਰੁਪਿਆ ਵੀ ਲਿਆਈ।
ਬੂਮੇ ਮਰ ਜਾ।
ਮੈਨੂੰ ਕੀ ਪਤਾ ਵੀ ਉਹ ਖੇਸਾਂ ਦਾ ਲੈ ਕੇ ਆਈ ਕਿ ਧਾਰਾ ਲੈ ਕੇ ਆਈ, ਨਾ ਮੈਨੂੰ ਆਏ ਦੱਸ ਕੇ ਆਈ ਆ।
ਮੈਨੂੰ ਤਾਂ ਐਂ ਕਹਿ ਕੇ ਗਈ ਆ ਪੁੱਤ, ਕਹਿੰਦੀ ਤੇ ਚਾਚੀ ਦੀ ਕੁੜੀ ਦਾ ਵਿਆਹ, ਆਪਣੀਆਂ ਕੁੜੀਆਂ ਦੇ ਵੱਟੇ ਸੀ, ਮੈਂ ਤਾਂ ਵੱਟ ਕੇ ਦੂੰ। ਮੈਨੂੰ ਕੀ ਪਤਾ ਮੁੱਲ ਤੇ ਲਈ ਜਾਂਦੀ ਆ। ਐਂ ਪੁੱਤ ਮੈਂ ਇੱਥੋਂ ਤਾਂ ਕੰਮ ਕਰਾਈ ਜਾਂਦੀ, ਮੈਂ ਤਾਂ ਭੋਲੀ ਉਹਦੇ ਮਗਰ ਲੱਗ ਲੱਗ ਕਰੀ ਜਾਂਦੀ ਆ।
ਮਾਂ, ਤੂੰ ਕਿਉਂ ਆਪਦੀ ਨਿਗਾਹ ਖਰਾਬ ਕਰਦੀ ਹੁੰਨੀ ਆ? ਤੈਨੂੰ ਕਿੰਨੀ ਵਾਰੀ ਕਿਹਾ ਹੈਗਾ, ਤੈਨੂੰ ਉਹ ਵੀ ਕਹਿ ਦਿੰਦੇ ਆ ਵੀ ਤੂੰ ਨਾ ਉਹਦੇ ਮਗਰ ਲੱਗਿਆ ਕਰ। ਜਦੋਂ ਇਹਨੂੰ ਮੈਂ ਨੀ ਮਾਂ ਤੋਂ ਕੋਈ ਕੰਮ ਕਰਾਉਂਦੀ, ਐਵੇਂ ਦਾਦੀ ਮਗਰ ਲੱਗ ਕੇ ਸਾਰਾ ਦਿਨ ਬਸ ਕਦੇ ਸਿਲਾਈ ਚੱਕ ਲਈ, ਕਦੇ ਕੁਛ ਚੱਕ ਲਿਆ। ਇਹਨੂੰ ਅਸੀਂ ਬਥੇਰਾ ਸਮਝਾਉਣੇ ਆ ਚਾਚੀ, ਤੂੰ ਹੀ ਸਮਝਾ ਦੇ ਹੁਣ ਜੇ ਤੇਰੀ ਗੱਲ ਸੁਣਦੀ ਆ।
ਮੇਰੀ ਗੱਲ ਸੁਣ ਸੰਦੀਪ, ਭੋਲੇ ਬੰਦੇ ਦਾ ਵੀ ਕੋਈ ਟਾਈਮ ਨਹੀਂ।
ਸਹੀ ਗੱਲ ਆ ਚਾਚੀ ਤੇਰੀ।
ਗੱਲ ਸਹੀ ਹੈ।
ਹੈਂ?
ਨਹੀਂ ਭੈਣੇ, ਜੇ ਮੈਂ ਭੋਲੀ ਸੀ ਤਾਂ ਕਰਕੇ ਫਿਰ ਇੱਥੋਂ ਤੱਕ ਕਹਿੰਦੇ ਹੋ ਗਈਆਂ ਗੱਲਾਂ, ਤਾਂ ਹੀ ਕਹਿੰਦੇ ਮੇਰੇ ਨਾਲ ਲੜਾਈਆਂ ਝਗੜੇ ਕਰਦੀ ਰਹੀ ਹੈ। ਜੇ ਮੈਂ ਪਿੰਡ ਜਾਂਦੀ ਸੀ ਤਾਂ ਵੀ ਕਲੇਸ਼, ਜੇ ਮੈਂ ਇੱਥੇ ਰਹਿੰਦੀ ਸੀ ਤਾਂ ਖੁਸ਼ ਖੁਸ਼ ਰਹਿੰਦੀ, ਜਦੋਂ ਮੈਂ ਪਿੰਡ ਜਾਂਦੀ ਸੀ ਉਹਦੇ ਕਲੇਸ਼ ਪਾ ਲੈਂਦੀ ਸੀ। ਨਾਲੇ ਕਹਿੰਦੇ ਆਪਦੇ ਪੁੱਤ ਨੂੰ ਮਗਰ ਲਾਉਂਦੀ ਸੀ, ਉਹ ਸਾਰਾ ਦਿਨ ਥਰਮਲ 'ਚ ਕੰਮ ਕਰਦਾ ਹੈਗਾ ਤੇ ਆਪ ਕਹਿੰਦੇ ਉਹਨੂੰ ਆਉਂਦੇ ਨੂੰ ਉਂਗਲਾਂ ਲਾਉਂਦੀ ਸੀ, ਜਦੋਂ ਆਉਂਦਾ ਹੱਥ ਨੇ ਵੜ ਨਹੀਂ ਸੀ ਦਿੰਦੀ, ਪਹਿਲੇ ਲੜਾਈ ਕਰਾਉਂਦੀ ਸਾਡੀ।
ਨਹੀਂ ਭੈਣੇ, ਆ ਕੇ ਜਾਂ ਤਾਂ ਸੱਸ ਚੰਗੀ ਹੋਵੇ, ਨਹੀਂ ਫੋਟੋ ਕੰਧ ਤੇ ਟੰਗੀ ਹੋਵੇ।
ਗੱਲ ਸਹੀ, ਕੰਧ ਤੇ ਟੰਗੀ ਹੋਵੇ, ਗੱਲ ਸਹੀ ਭੈਣੇ।
ਹੈਂ?
ਹੁਣ ਫਿਰ ਮੇਰਾ ਮੂੰਹ ਨਹੀਂ ਕਹਿੰਦਾ, ਹੁਣ ਮੈਨੂੰ ਤਾਂ ਐ ਲੱਗਦਾਗਾ ਵੀ ਮੇਰਾ ਕੰਮ ਹੀ ਸਾਰਾ ਉਹ ਸਮਾਰੀ ਜਾਂਦੀ ਸੀ, ਮੈਨੂੰ ਨਹੀਂ ਸੀ ਪਤਾ ਮੈਂ ਇੱਥੋਂ ਭੋਲੀ ਤੋਂ ਕੰਮ ਧੰਦਾ ਕਰਾਈ ਜਾਂਦੀ ਹੈਗੀ, ਵੀ ਕੰਮ ਤਾਂ ਕਹਿੰਦੇ ਮੇਰੇ ਨਾਲ ਹੀ ਚੱਲਦਾ ਹੈਗਾ।
ਨਹੀਂ, ਗੱਲ ਤਾਂ ਇਹ ਵੀ ਆ, ਹੌਲੀ ਹੌਲੀ ਪਤਾ ਲੱਗੂ। ਹਜੇ ਹੋਰ ਬੁੜੀ ਹੋਣ ਦੇ, ਜਦੋਂ ਮੰਜੇ ਤੇ ਬਹਿ ਗਈ ਨਾ, ਤੇਰੇ ਪ- ਹੱਥ ਬੰਨਣੇ ਪਏ, ਉਦੋਂ ਲੱਗੂ ਸੇਕ।
ਗੱਲ ਸਹੀ ਹੈ ਭੈਣੇ, ਗੱਲ ਸਹੀ ਹੈ ਤੇਰੀ ਗੱਲ। ਮੈਂ ਤਾਂ ਪੁੱਤ ਕਮਲੀ ਸੀ, ਜਿਵੇਂ ਕਹੀ ਜਾਂਦੀ ਸੀ ਉਵੇਂ ਹੀ ਕਰੀ ਜਾਂਦੀ ਸੀ। ਹੁਣ ਕਹਿੰਦੇ ਜਦੋਂ ਇਹਨੇ ਬਹਾਨਾ ਲਾ ਕੇ ਆ ਖੇਸ ਲਿਆਂਦੇ, ਹੁਣ ਮੈਨੂੰ ਪਤਾ ਲੱਗਦਾ ਵੀ ਹਾਂ ਤੇਰੀ ਚਾਚੀ ਤੋਂ ਪੈਸੇ ਫੜ ਲਈ ਪੁੱਤ।
ਤੈਨੂੰ ਮੈਂ ਕਿੰਨੀ ਵਾਰੀ ਕਹਿਣੀ ਹੁੰਦੀ ਆ ਮਾਂ, ਤੂੰ ਉਹਦੀਆਂ ਗੱਲਾਂ 'ਚ ਨਾ ਆਇਆ ਕਰ। ਜਦੋਂ ਸਾਰਾ ਕੁਛ ਇਹਨੂੰ ਚਾਚੀ ਅਸੀਂ ਲੈ ਕੇ ਦਿੰਦੇ ਆ, ਦਵਾਈ ਬੂਟੀ, ਕੱਪੜਾ ਲੀੜਾ, ਇਹ ਫਿਰ ਵੀ ਉਹਦੇ ਮਗਰ ਲੱਗ ਕੇ ਕੰਮ ਸਾਰਾ ਦਿਨ ਸਿਲਾਈ ਸੁੱਬੀ ਕਰੀ ਜਾਊਗੀ, ਕਰੀ ਜਾਊਗੀ। ਉਹਨੂੰ ਤਾਂ ਸਮਾਂ ਦੀ ਮੂੰਹ ਪੈ ਰਿਹਾ ਵੀ ਆਪੇ ਕਰ ਕਰਕੇ ਦੇਈ ਜਾਂਦੀ ਹੈ, ਪੈਸੇ ਫੜ ਕੇ ਉਹ ਖੀਜੇ 'ਚ ਪਾ ਲੈਂਦੀ ਹੈ।
ਨੀ ਧੀਏ, ਤੈਨੂੰ ਇਹ ਗੱਲਾਂ ਦਾ ਪਤਾ ਨਹੀਂ, ਅੱਗੇ ਲੋਕ ਤਾੜੀਆਂ ਤੰਦ ਬੋਲਦੇ ਸੀ, ਹੁਣ ਇਹ ਉਹ ਜ਼ਮਾਨੇ ਦੀ ਬੁੜੀ ਆ, ਇਹ ਤਾਂ ਨਹੀਂ ਬੈਠਿਆ ਜਾਂਦਾ।
ਚਾਚੀ, ਮੈਂ ਤੇਰੀ ਗੱਲ ਮੰਨਦੀ ਐ, ਨਹੀਂ ਬੈਠਿਆ ਜਾਂਦਾ, ਤੇ ਪਰ ਇਹ ਉਹ ਕੰਮ ਨਾ ਕਰੇ, ਬੈਠ ਕੇ ਆਰਾਮ ਕਰ ਲਏ, ਵਾਹਿਗੁਰੂ ਦਾ ਨਾਮ ਜਪ ਲਏ।
ਕੋਈ ਨਾ ਪੁੱਤ, ਚੱਲ ਕੋਈ ਨਾ। ਨੀ ਭੈਣੇ,
ਨਾਮ ਤਾਂ ਪੁੱਤ ਵਾਹਿਗੁਰੂ ਦਾ ਮੈਨੂੰ ਜਿੱਦੇ ਦੀ ਮੈਂ ਆਈ ਹਾਂ ਉਦੇ ਦੀ ਜਪਾਉਂਦੀ ਹੈ ਤੇਰੀ ਦਾਦੀ ਸੱਸ। ਮੈਨੂੰ ਤਾਂ ਕਦੇ ਕਹਿੰਦੇ ਉਹ ਸੁਖੀ ਰਹਿਣ ਹੀ ਨੀ ਦਿੱਤਾ ਕਦੇ ਵੀ। ਆ ਹੁਣ ਤੇਰੀ ਚਾਚੀ ਤਾਂ ਮੇਰੇ ਕੋਲੇ ਹੁੰਦੀ ਸੀ, ਰੋਜ਼ ਦਾ ਕਲੇਸ਼ ਸੀ ਦਿਨ ਰਾਤ ਦਾ। ਹੁਣ ਕਹਿੰਦੇ ਦੇਖ ਲੈ ਜੇ ਮੈਂ ਗਈ ਆਂ, ਹੁਣ ਤੂੰ ਆਪ ਹੀ ਦੇਖ ਲੈ ਪੁੱਤ, ਮੇਰੇ ਸਰੀਕੇ 'ਚ ਦੇਖ ਲੈ ਆਪਦੇ ਪੇਕੀ ਵਾਗੀ। ਹੁਣ ਤੈਨੂੰ ਪੇਕੀ ਰਹਿਣ ਨੀ ਦਿੱਤਾ ਚਾਰ ਦਿਨ, ਤੈਨੂੰ ਸੱਦ ਲਿਆ ਵੀ ਕੰਮ ਆਪੇ ਕਰੂਗੀ।
ਚੱਲ ਮਾਂ ਕੋਈ ਨਾ, ਮੈਂ ਤਾਂ ਆ, ਘਰ ਨੂੰ ਨਾ ਘਰ ਸਮਝਦੀ ਹੈਗੀ, ਮੈਨੂੰ ਉਹਦੇ ਨਾਲ ਕੋਈ ਸਰੀਕਾ ਨਹੀਂ ਹੈਗਾ। ਬਸ ਤੈਨੂੰ ਪਤਾ ਤੇਰੇ ਬਿਨਾਂ ਮੇਰਾ ਮਨ ਨਹੀਂ ਲੱਗਿਆ ਹੈਗਾ ਗਾ, ਤਾਂ ਕਰਕੇ ਮੈਂ ਉਹਨੂੰ ਕਹੀ ਜਾਂਦੀ ਸੀ ਵੀ ਤੁਸੀਂ ਜੀ ਲੈ ਆਓ ਮਾਂ ਨੂੰ ਜਾ ਕੇ। ਚੱਲ ਮੈਂ ਉਹ ਪਾਣੀ ਦੇਖਿਆ, ਮੈਂ ਅੱਗ ਜੀ ਲਾਈ ਪਈ ਸੀ।
ਚੱਲ ਚੱਲ ਕੋਈ ਨਾ ਪੁੱਤ, ਜਿਹੋ ਜਿਹੀਆਂ ਮੇਰੀਆਂ ਧੀਆਂ ਨੇ ਉਹੋ ਜਿਹੀ ਕਹਿੰਦੇ ਤੂੰ ਮੇਰੀ ਨੂੰਹ ਨੀ, ਮੇਰੇ ਤਾਂ ਧੀ ਐ। ਦੋ ਪਹਿਲਾਂ ਸੀ, ਤੀਜੀ ਤੂੰ ਐ ਪੁੱਤ। ਮੈਂ ਤਾਂ ਤੇਰੇ ਨਾਲ ਫਰਕ ਰੱਖਦੀ ਨੀਗੀ, ਜਿਵੇਂ ਤੇਰੀ ਦਾਦੀ ਸੱਸ ਰੱਖਦੀ ਐ ਫਰਕ। ਤੂੰ ਮੂਹਰੇ ਨਾ ਬੋਲੀ ਪੁੱਤ ਉਹਦੇ।
ਕੋਈ ਨਾ ਮਾਂ, ਮੈਂ ਨਹੀਂ ਬੋਲਦੀ। ਚੱਲ ਤੂੰ ਕਰ ਚਾਚੀ ਨਾਲ ਦੁੱਖ ਸੁੱਖ ਤੇ ਮੈਂ ਜਾ ਕੇ ਦੇਖਦੀ ਆ ਪਾਣੀ।
ਹਾਂ, ਚੰਗਾ ਚੰਗਾ ਪੁੱਤ।
ਮੇਰੀ ਗੱਲ ਤਾਂ ਉਹੀ ਹੈਗੀ ਨਾ, ਓਕੇ ਘਰਾਣੇ ਘਰ ਦੀ ਧੀ ਹੈਗੀ, ਤਾਈਓ ਇੰਨੀ ਮੱਤ ਹੈਗੀ।
ਹੂੰ। ਹਾਂ, ਗੱਲ ਸਹੀ ਹੈ।
ਨਹੀਂ ਕੌਣ ਅੱਜ ਸੱਸ ਆ ਕੇ ਸੱਸ ਦਾ ਕਰਦਾ ਹੁੰਦਾ ਗਾ? ਕੋਈ ਨਹੀਂ ਕਰਦਾ ਭੈਣੇ।
ਨਾ ਭੈਣੇ, ਇਹ ਤਾਂ ਮੇਰੇ ਨੂੰ ਤਾਂ ਮੇਰੇ ਤਾਂ ਬਾਹਲਾ ਹੀ ਕਰਦੀ ਹੈਗੀ, ਕਹਿੰਦੇ ਹਜੇ ਮੇਰਾ ਪੁੱਤ ਕਰੇ ਨਾ ਕਰੇ, ਮੇਰੇ ਨੂੰ ਤਾਂ ਕਹਿੰਦੇ ਮੈਂ ਤੂੰ ਪੁੱਛ ਗੱਲ ਕਰਦੀ ਹੈ। ਲੈ ਦੇਖ ਲੈ ਹੁਣ ਜਿੱਦਣ ਦੀ ਆਈ ਕਹਿੰਦੀ ਤੈਥੋਂ ਬਿਨਾਂ ਮਾਂ ਮੇਰਾ ਜੀ ਨਹੀਂ ਲੱਗਿਆ।
ਨਹੀਂ ਨਹੀਂ ਵੀ ਲੱਗਦਾ। ਮੇਰੀ ਗੱਲ ਸੁਣ, ਇਹ ਤਾਂ ਆਪਦੇ ਸਾਰੇ ਹੁੰਦਾ ਗਾ।
ਗੱਲ ਸਹੀ ਹੈ ਭੈਣੇ।
ਧੀ ਪੁੱਤ ਨੂੰ ਆ ਕੇ ਵਿਗਾੜਨਾ ਵੀ ਸਮਾਰਨਾ ਵੀ, ਹਨਾ?
ਸਮਾਰਨਾ ਵੀ, ਇਹੀ ਗੱਲ ਹੈ ਭੈਣੇ।
ਜੇ ਤੂੰ ਆ ਕੇ ਪੁੱਠਾ ਬੋਲੇਂਗੀ, ਜੇ ਤੂੰ ਇੱਕ ਗੱਲ ਕਹੇਂਗੀ, ਅਗਲੀ ਤੈਨੂੰ ਮੋੜ ਕੇ ਚਾਰ ਸੁਣਾਊਗੀ।
ਚਾਰ ਸੁਣਾਊਗੀ। ਮੈਂ ਤਾਂ ਭੈਣੇ ਕਿੱਥੇ ਮੇਰੀਆਂ ਦੋ ਧੀਆਂ ਸੀ, ਮੈਂ ਤਾਂ ਇਹਨੂੰ ਤੀਜੀ ਧੀ ਮੰਨਿਆ ਹੋਇਆ, ਮੈਂ ਤਾਂ ਨੂੰਹ ਵਾਲੀ ਇਹਦੇ ਨਾਲ ਵਰਤ ਵਰਤੇਵਾ ਰੱਖਿਆ ਨਹੀਂ, ਮੈਂ ਤਾਂ ਧੀਆਂ ਵਾਲਾ ਹੀ ਰੱਖਿਆ, ਧੀਆਂ ਵਾਲਾ ਹੀ ਰੱਖੂੰਗੀ।
ਨਹੀਂ ਹਾਂ ਭੈਣੇ, ਗੱਲ ਤਾਂ ਤੇਰੀ ਵੀ ਆ। ਜਦੋਂ ਇੰਨਾ ਚਿਰ ਤੈਂ ਕੱਟ ਲਿਆ ਆ ਕੇ ਏਡੇ ਟੱਬਰ 'ਚ, ਹੁਣ ਉਹ ਤਾਂ ਕੋਈ ਗੱਲ ਵੀ ਨਹੀਂ ਹੈਗੀ।
ਹਾਂ, ਗੱਲ ਸਹੀ ਹੈ।
ਹਨਾ, ਆਪਦੇ ਨੂੰ ਧੀ ਪੁੱਤ ਮੂਹਰੇ ਤਾਂ ਨੀਵੇਂ ਹੋ ਗਏ, ਕੋਈ ਆਪਾਂ ਨੂੰ ਕਿਹੜਾ ਕੋਈ ਬੇਸ਼ਰਮੀ ਹੈਗੀ।
ਗੱਲ ਸਹੀ ਹੈ। ਬੇਸ਼ਰਮੀ ਹੈ। ਮੈਨੂੰ ਹੁਣ ਐ ਹੁੰਦਾਗਾ ਜੇ ਮੈਂ ਪਹਿਲਾਂ ਮੇਰੇ ਨਾਲ ਹੋਈਆਂ, ਮੇਰੀ ਸੱਸ ਨੇ ਕਰੀਆਂ, ਜੇ ਮੈਂ ਇਹਦੇ ਨਾਲ ਕਰੂੰਗੀ ਮੇਰਾ ਮਨ ਕਿੰਨਾ ਦੁਖੀ ਸੀ, ਫਿਰ ਇਹਦਾ ਨਹੀਂ ਹੋਊਗਾ ਪੁੱਤ?
ਹੋਊਗਾ, ਗੱਲ ਤਾਂ ਇਹ ਵੀ ਆ। ਮੇਰੀ ਗੱਲ ਸੁਣ, ਚੰਗਾ ਨੀ ਭੈਣੇ, ਮੈਂ ਤਾਂ ਜਾਂਦੀ ਹੈਗੀ, ਹੁਣ ਮੇਰੇ ਨੀਰੇ ਚਾਰੇ ਦਾ ਟਾਈਮ ਆ, ਮੈਂ ਤਾਂ ਬਾਹਲਾ ਹੀ ਟਾਈਮ ਲੱਗ ਗਿਆ। ਪਹਿਲਾਂ ਮੈਂ ਬਹੂ ਕੋਲੇ ਬੈਠੀ ਰਹੀ ਹਾਂ।
ਚੱਲ ਕੋਈ ਨਾ ਭੈਣੇ, ਜੇ ਤੂੰ ਆ ਗਈ ਦਸ ਮਿੰਟ ਉਹਦਾ ਜੀ ਲੱਗ ਗਿਆ, ਤੇਰੇ ਨਾਲ ਗੱਲਾਂ ਕਰ ਲਈਆਂ, ਮੇਰੇ ਵਾਂਗੂ ਕੋਈ ਢਿੱਡ ਹੌਲਾ ਹੋ ਗਿਆ। ਦੇਖ ਤੂੰ ਕਿਹੜਾ ਮਾੜੀ ਮੱਤ ਦਿੱਤੀ ਉਹਨੇ, ਚੰਗੀ ਮੱਤ ਹੀ ਦਿੰਨੀ ਹੈ ਭੈਣੇ।
ਨਾ ਭੈਣੇ, ਮੈਂ ਤਾਂ ਉਹੀ ਗੱਲ ਆ, ਤੇਰੇ ਜਿੱਦੇ ਦੀ ਨੂੰਹ ਆਈ ਮੈਨੂੰ ਤਾਂ ਐ ਹੋਇਆ ਪਿਆ ਵੀ ਮੇਰੇ ਵੀ ਇਹੋ ਜਿਹੀ ਹੋਏ।
ਆਊਗੀ ਭੈਣੇ, ਆਊਗੀ।
ਹੈਂ।
ਕਹਿੰਦੇ ਸਭ ਕੁਝ ਕਹਿੰਦੇ ਸਿੱਧਾ ਹੋਊਗਾ, ਮਹਾਰਾਜ ਆਪੇ ਕਰੂਗਾ, ਜੇ ਆਪਾਂ ਸਿੱਧੇ ਹਾਂ ਤਾਂ ਰੱਬ ਵੀ ਸਿੱਧਾ ਆਪਣੇ ਨਾਲ।
ਨਹੀਂ ਭੈਣੇ, ਆਪਣੇ ਤਾਂ ਆਸ ਗੁਆਂਢ 'ਚ ਜੇ ਕਿਸੇ ਦੇ ਮਾੜੀ ਆ ਜੂਗੀ ਤਾਂ ਵੀ ਨਪੁੱਤੀਆਂ ਕਹਿਣਗੀਆਂ ਮਾੜੇ ਨੂੰ ਤਾਂ ਭੈਣੇ ਆ ਕੇ ਮਾਰਦੇ ਦੀ ਟਾਂਗ ਤਾਂ ਫੜੀ ਨਹੀਂ ਜਾਂਦੀ।
ਗੱਲ ਸਹੀ ਹੈ ਭੈਣੇ।
ਠੀਕ ਹੈ, ਬੋਲਦੇ ਦੀ ਜੀਭ ਵੀ ਨਹੀਂ ਫੜੀ ਜਾਂਦੀ।
ਗੱਲ ਸਹੀ ਭੈਣੇ, ਬੋਲਣ ਨੂੰ ਤਾਂ ਅੱਜ ਕੱਲ੍ਹ ਬੁਲਾ ਕਿੰਨੇ ਹੀ ਲੈ। ਮੈਂ ਤਾਂ ਹੁਣ ਕਹਿੰਦੇ ਦੱਸਿਆ ਨੀ, ਉਹਦੇ ਮੇਰੀ ਨੂੰਹ ਗਈ ਹੋਈ ਸੀ, ਹੈ ਨਹੀਂ ਸੀ, ਮੇਰੀ ਨੂੰਹ ਨੂੰ ਵੀ ਬਥੇਰਾ ਕੁਛ ਬੋਲਦੇ, ਕੀ ਕਹਾਂ ਫਿਰ ਮੈਂ।
ਨਹੀਂ ਮੇਰੀ ਗੱਲ ਸੁਣ, ਬੋਲ ਕੇ ਕੀ ਲੈ ਲੈਣਗੇ?
ਹਾਂ, ਗੰਦੀ ਕਰ ਲੈਣਗੇ।
ਆਪਦੀ ਜੀਭ ਦਾ ਮ- ਉਹ ਕਰਾਉਂਦੇ ਨੇ।
ਗੱਲ ਕਰ, ਮੈਂ ਤਾਂ ਚੁੱਪ ਹੀ ਕਰ ਗਈ ਭੈਣੇ, ਜਿਹੜਾ ਕੋਈ ਬੋਲਦਾ ਬੋਲੀ ਜਾਣ ਦੇ, ਆਪੇ ਕਹਿੰਦੇ ਅਗਲੇ ਤੇ ਹੀ ਪਊਗੀ, ਕਹਿੰਦੇ ਮੇਰੇ ਤੇ ਥੋੜੀ ਪਊਗੀ, ਕਹੀ ਜਾਣ ਦੇ।
ਸੱਚੀ ਗੱਲ। ਨਹੀਂ ਗੱਲ ਤਾਂ ਉਹੀ ਆ, ਰੱਬ ਤਾਂ ਦੇਖਦਾ ਗਾ।
ਹਾਂ, ਰੱਬ ਤਾਂ ਦੇਖਦਾ ਹੈਗਾ। ਕਹਿੰਦੇ ਮੈਂ ਭੈਣੇ ਹੁਣ ਜਰੀ ਨਹੀਂ ਜਾਂਦੀ ਕੋਈ ਵੀ ਆਂਢ ਗੁਆਂਢ ਤੋਂ, ਕਹਿੰਦੇ ਭਾਵੇਂ ਦੀ ਕਿੰਨੇ ਗੁੱਸਾ ਹੈਗਾ, ਕਹਿੰਦੇ ਹੁਣ ਜਰਿਆ ਨਹੀਂ ਜਾਂਦਾ ਵੀ ਇਹਨੇ ਕਹਿੰਦੇ ਧੀਆਂ ਵੀ ਵਿਆਹ ਲਈਆਂ, ਪੁੱਤ ਵੀ ਵਿਆਹ ਲਿਆ, ਹੁਣ ਜਰਿਆ ਨਹੀਂ ਜਾਂਦਾ ਭੈਣੇ। ਤਾਂਹੀਓ ਕਹਿੰਦੇ ਹੁੰਦੇ ਸ਼ਰੀਕ ਤੇ ਸ਼ਰੀਕ ਕੋਈ ਨਹੀਂ ਰਾਜੀ ਹੁੰਦਾ।
ਨਹੀਂ ਤੂੰ ਤਾਂ ਸਾਵਾਸੇ ਲੈ ਗਈ ਸਾਰੇ ਪਿੰਡ 'ਚ। ਇਹ ਗੱਲੋਂ ਤਾਂ ਤੂੰ ਵਧੀਆ ਰਹਿ ਗਈ ਆ ਕੇ ਆਪਦਾ ਪੁੱਤ ਵਿਆਹ ਲਿਆ, ਧੀ ਵਿਆਹ ਲਈ।
ਹਾਂ।
ਮੇਰੀ ਗੱਲ ਸੁਣ, ਅਗਲੇ ਕਹਿੰਦੇ ਸੀਗੇ ਅਗੇ ਨੂੰਹ ਨੂੰ ਕੀ ਦੇਣਗੇ, ਨਹੀਂ ਤਾਂ ਭੈਣੇ ਜਦੋਂ ਤੇਰੇ ਕੋਲ ਸਮਾਨ ਆਇਆ ਲੋਕਾਂ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ।
ਦੇਖ ਲੈ ਭੈਣੇ, ਫਿਰ ਖੜ ਖੜ ਦੇਖਦੇ ਸੀਗੇ ਲੋਕ, ਆਦੇ ਸੀ ਇਹਨੂੰ ਕੁਛ ਨਹੀਂ ਦੇਣਾ, ਕਹਿੰਦੇ ਇਹ ਤਾਂ ਕੱਲੀ ਦੇ ਦੇਣਗੇ, ਕਹਿੰਦੇ ਕੁੜੀ ਇਹਨਾਂ ਨੂੰ, ਕਹਿੰਦੇ ਹੋਰ ਕੋਈ ਨਹੀਂ ਕਹਿੰਦੇ ਸਮਾਨ ਸਾਲਾ ਦਿੰਦਾ।
ਨਹੀਂ ਮੇਰੀ
ਆਂਢ ਗੁਆਂਢ ਭੈਣੇ ਮੈਨੂੰ ਪੁੱਛਿਆ ਕਰੇ, ਮੈਂ ਤਾਂ ਦੱਸਿਆ ਨਹੀਂ ਤੇਰੇ ਕੋਲੇ ਵੀ ਕਹਿੰਦੇ ਤੁਹਾਡੇ ਕੱਲਾ ਵਿਆਹ ਹੈਗਾ, ਮੁੰਡੇ ਦਾ ਵਿਆਹ ਕਢਾ ਲਿਆ, ਲੋਕਾਂ ਦੇ ਸਮਾਨ ਆਏ ਤੁਹਾਡੇ ਸਮਾਨ ਲਿਆ। ਮੈਂ ਆਖਿਆ ਭੈਣੇ ਅਸੀਂ ਤਾਂ ਕੱਲੀ ਕੁੜੀ ਆਦਰੀ, ਅਗਲੇ ਨਾਲ ਸਮਾਨ ਤਾਂ ਅਸੀਂ ਆਦਰਿਆ ਨਹੀਂ। ਜਿੱਦੇ ਆਇਆ ਉਹਦੇ ਫਿਰ ਬਾਹਰ ਕੇ ਖੜ ਖੜ ਦੇਖੇ ਦੁਨੀਆ।
ਮੇਰੀ ਗੱਲ ਸੁਣ, ਆਪਣੇ ਵਰਗੀਆਂ ਤਾਂ ਆ ਕੇ ਸੱਸ ਨੇ ਵੀ ਮਰ ਜਾਣਾ, ਠੀਕ ਹੈ, ਵਰਤਣਾ ਤਾਂ ਧੀ ਪੁੱਤ ਨਹੀਂ ਹੈਗਾ।
ਹਾਂ, ਧੀ ਪੁੱਤ ਨੇ ਐ।
ਆਪਾਂ ਆਪਦੇ ਮੂੰਹ ਦਾ ਮਾਣ ਕਮਾਈਏ, ਕੋਈ ਚੰਗੀ ਗੱਲ ਆ?
ਚੰਗੀ ਗੱਲ ਐ। ਬਾਕੀ ਸਿਰੇ ਭੈਣੇ ਜਿਹਨੇ ਧੀ ਦੇਤੀ ਉਹਨੇ ਕੁਛ ਨਹੀਂ ਲੁਕੋ ਕੇ ਰੱਖਿਆ, ਸਭ ਕੁਛ ਹੀ ਦੇਤਾ।
ਅੱਜ ਹੂੰ ਅੱਜ ਤਾਂ ਆਪਾਂ ਸਮਾਨ ਮੰਗ ਲਾਂਗੇ, ਕੱਲ ਨੂੰ ਆਪਾਂ ਨੂੰ ਬੈਠਿਆਂ ਨੂੰ ਅਗਲਾ ਰੋਟੀ ਦੇ ਦੂਗਾ?
ਨਾ ਨਾ, ਦਿੰਦਾ ਨਹੀਂ ਭੈਣੇ, ਦਿੰਦਾ ਨਹੀਂ।
ਨਹੀਂ ਦਿੰਦਾ। ਜੇ ਤਾਂ ਕੁਛ ਮੰਗਿਆ ਵੀ ਨਾ, ਤੇਰੀ ਨੂੰਹ ਵੀ ਤੇਰੇ ਮੂਹਰੇ ਦੇਖ ਲੈ ਪਾਣੀ ਭਰਦੀ ਆ।
ਪਾਣੀ ਭਰਦੀ ਆ ਭੈਣੇ, ਬੋਲਦੀ ਨੀ ਅੱਜ ਤੱਕ ਬੋਲੀ ਹੈ ਕਦੇ, ਸੁਣੀ ਹੈ ਕਦੇ ਬੋਲਦੀ?
ਨਹੀਂ ਗੱਲ ਤਾਂ ਇਹੀ ਚੰਗਾ ਚੰਗਾ ਨਹੀਂ ਭੈਣੇ, ਹੁਣ ਤਾਂ ਬਹੁਤ ਟਾਈਮ ਹੋ ਗਿਆ। ਚੰਗਾ ਹੁਣ ਤਾਂ ਮੈਂ ਜਾਣੀ ਆ।
ਹਾਂ। ਚੱਲ ਕੋਈ ਨਾ ਭੈਣੇ, ਜਾਨੀ ਆ ਤਾਂ ਮੇਰੀ ਧੀ ਆਊਗੀ ਸੁੱਖ ਨਾਲ ਜਾਪਾ ਕਰਨ, ਮਹਾਰਾਜ ਸੋਹਣਾ ਦਿਨ ਲਿਆਵੇ, ਜੇ ਇੱਥੇ ਆਈ ਆਪਾਂ ਇਕੱਠ ਵੱਠ ਕਰੇ ਆਈ ਤੂੰ ਆਪਾਂ ਨਿੰਮ ਮੰਨਾਂਗੇ।
ਲੈ ਭੈਣੇ, ਇਹ ਕੋਈ ਕਹਿਣ ਦੀ ਗੱਲ ਹੈਗੀ? ਮੈਂ ਤਾਂ ਤੇਰੇ ਬਿਨ ਕਹੀ ਆ ਜੂੰਗੀ, ਰੱਬ ਸੋਹਣਾ ਟਾਈਮ ਲਿਆਵੇ।
ਹਾਂ, ਗੱਲ ਸਹੀ ਹੈ, ਸੋਹਣਾ ਟਾਈਮ ਲਿਆਵੇ। ਉਹੀ ਗੱਲ ਨੂੰ ਕਹਿੰਦੀ ਆ ਮੈਂ ਵੀ ਜਿਹੇ ਜਿਹਾ ਕਹਿੰਦੇ ਰੱਬ ਸਾਡੇ ਤੇ ਬੌੜਿਆ, ਇਹੋ ਜਿਹਾ ਸਾਰੀ ਦੁਨੀਆ ਤੇ ਬੌੜੇ। ਦੇਖ ਕਹਿੰਦੇ ਮੇਰੀ ਧੀ ਦੀ ਸੁਣ ਲੈ, ਧੀ ਦੂਜੀ ਦੇ ਦੇਖ ਪੁੱਤ ਦੇ ਤਾਂ ਇਹਦੀ ਸੁਣ ਲੈ, ਗਾਹਾਂ ਹੁਣ ਕਹਿੰਦੇ ਮੇਰੀ ਨੂੰਹ ਦੀ ਕਹਿੰਦੇ ਆਪੇ ਮਹਾਰਾਜ ਸੁਣ ਲੂਗਾ।
ਨਹੀਂ ਬਥੇਰਾ ਸੁਣ ਲੂਗਾ, ਕੋਈ ਨਾ, ਹਜੇ ਕਿਹੜਾ ਬਾਹਲਾ ਚਿਰ ਹੋਇਆ ਵਿਆਹ ਨੂੰ, ਕੋਈ ਗੱਲ।
ਹਾਂ।
ਪਰ ਉਹ ਤਾਂ ਕਹਿੰਦੇ ਹੁੰਦੇ ਨੇ ਸਿਆਣੇ ਬੁੜੇ ਬੁੜੀਆਂ ਵੀ ਆਉਂਦੇ ਦੇ ਧੀ ਪੁੱਤ ਹੋ ਜੇ ਚੰਗੀ ਗੱਲ ਆ, ਫਿਰ ਤਾਂ ਨਹੀਂ ਤੈਨੂੰ ਪਤਾ ਕਦੇ ਦਵਾਈ ਆ ਲੈ ਲਈ ਕਦੇ ਉਹ ਲੈ ਲਈ, ਡਾਕਟਰਾਂ ਦੇ ਬਸ ਤਾਂ ਪਵੀ ਨਾ।
ਹਾਂ, ਕਦੇ ਆ ਲੈ ਲਈ। ਪਵੀ ਨਾ ਭੈਣੇ, ਪਵੀ ਨਾ। ਗੱਲ ਕਰ ਆਏ ਆ ਭੈਣੇ, ਜੇ ਕਹਿੰਦੇ ਹੁਣ ਮੇਰੀਆਂ ਧੀਆਂ ਦੀ ਸੁਣ ਲਈ, ਮਗਰੇ ਮਗਰ ਵਿਆਹ ਹੋ ਗਏ, ਮਗਰੇ ਮਗਰ ਧੀਆਂ ਦੇ ਜਵਾਕ ਹੋ ਗਏ, ਜੇ ਮੇਰੀ ਨੂੰਹ ਦੇ ਹੋਣ ਵਾਲਾ ਹੋ ਗਿਆ ਫਿਰ ਦੰਦਾ ਪੈ ਜੀ ਲੋਕਾਂ ਦਾ।
ਪਰ
ਕੋਈ ਨਾ, ਹਜੇ ਠਹਿਰ ਕੇ ਦੋ ਸਾਲ, ਕੋਈ ਨਾ, ਕੁਛ ਨਹੀਂ ਹੁੰਦਾ।
ਨਾ ਤਾਂ ਤੇਰੇ ਕਹੇ ਤੋਂ ਪਹਿਲਾਂ ਹੋਣ ਲੱਗੀ, ਨਾ ਤੇਰੇ ਕਹੇ ਤੋਂ ਮਗਰੋਂ।
ਹਾਂ,
ਜਦੋਂ ਰੱਬ ਨੇ ਦੇਣਾ ਹੋਇਆ ਨਾ, ਜਿਹੜੇ ਜੀ ਨੇ ਆਉਣਾ ਹੋਇਆ, ਨਾ ਤੂੰ ਰੋਕ ਸਕਦੀ ਹੈ ਨਾ ਅਗਲਾ ਰੋਕ ਸਕਦਾ,
ਗੱਲ ਸਹੀ ਹੈ ਭੈਣੇ, ਇਹ ਤਾਂ ਗੱਲ ਤੇਰੀ ਸਹੀ ਹੈ, ਲੱਖ ਰੁਪਏ ਦੀ ਗੱਲ ਹੈ।
ਹਨਾ।
ਗੱਲ ਕਰ ਕਹਿੰਦੇ ਆਂਢ ਗੁਆਂਢ ਤਾਂ ਹੱਥ ਨੂੰ ਸਾਰਿਆਂ ਨੂੰ ਮਾਰ ਕੇ ਪੈਂਦਾ ਭੈਣੇ, ਉਹ ਮਾਰਨ ਵਾਲਾ ਬਲੀ ਹੈ ਕਹਿੰਦੇ, ਉਹ ਨਾ ਕਹਿੰਦੇ ਕਿਸੇ ਤੇ ਮਾੜੀ ਕਰੇ, ਕਹਿੰਦੇ ਉਹ ਲੀਲੀ ਛੱਤ ਵਾਲਾ।
ਨਹੀਂ ਭੈਣੇ, ਆਪਾਂ ਤਾਂ ਰੱਬ ਤੇ ਭਰੋਸਾ ਗਾ, ਠੀਕ ਆ?
ਗੱਲ ਸਹੀ ਹੈ।
ਜੇ ਕਿਸੇ ਦਾ ਮਾੜਾ ਨਹੀਂ ਕੀਤਾ ਨਾ ਰੱਬ ਨੇ, ਆਪਾਂ ਤੋਂ ਲੁਕੋ ਕੇ ਵੀ ਨਹੀਂ ਕੁਛ ਰੱਖਿਆ।
ਨਾ ਲੁਕੋ ਕੇ ਵੀ ਨਹੀਂ ਰੱਖਿਆ। ਮੈਂ ਤਾਂ ਇਹ ਕਹਿੰਦੀ ਆ ਵੀ ਜਿਹੀ ਜੀ ਰੱਬ ਨੇ ਸਾਡੀ ਸੁਣੀ, ਇਹੋ ਜੀ ਸਾਰਿਆਂ ਦੀ ਸੁਣੇ। ਨਿੱਕੇ ਨਿੱਕੇ ਪਹਿਲਾਂ ਜੰਮੇ ਸੀ, ਫਿਰ ਵਿਆਹੇ ਗਏ। ਜਦੋਂ ਮੇਰੀਆਂ ਧੀਆਂ ਹੁੰਦੀਆਂ ਸੀ ਉਦੋਂ ਕਹਿੰਦੇ ਭੈਣੇ ਐਂ ਕਹਿੰਦਾ ਸੀ ਆਂਢ ਗੁਆਂਢ ਵੀ ਇਹਨਾਂ ਤਾਂ ਲੱਖ ਰੁਪਈਆ ਹੋ ਗਿਆ। ਜਦੋਂ ਦੂਜੀ ਹੋਈ ਫਿਰ ਕਹਿੰਦਾ ਦੋ ਲੱਖ ਰੁਪਈਆ ਹੋ ਗਿਆ। ਮੇਰੀਆਂ ਧੀਆਂ ਤਾਂ ਕਿਹੜੇ ਲੱਖ ਕਿਹੜੇ ਦੋ ਲੱਖ, ਨਾ ਇਹ ਲੱਖਾਂ ਦੇ ਲੱਖ ਲੈ ਕੇ ਗਈਆਂ, ਨਾ ਇਹ ਆਪਦੇ ਘਰ ਰਾਜ ਕਰਦੀਆਂ, ਬਾਹਲੀਆਂ ਸੌਖੀਆਂ।
ਨਹੀਂ ਭੈਣੇ, ਜਿਹਨੇ ਧੀ ਦੇਤੀ ਉਹਨੇ ਸਾਰਾ ਕੁਝ ਦੇਤਾ, ਠੀਕ ਹੈ?
ਹਾਂ,
ਪਹਿਲੀ ਗੱਲ ਆਪਾਂ ਧੀ ਦੇ ਕੇ ਪੁੱਤ ਬਣਾਉਣੇ ਆ।
ਪੁੱਤ ਬਣਾਉਣੇ ਆ, ਧੀ ਦੇ ਕੇ ਭੈਣੇ ਦੋ ਪੁੱਤ ਉਹ ਸੀ, ਮੇਰਾ ਤਾਂ ਕੱਲਾ ਸੀ, ਕੱਲੇ ਦੇ ਮਗਰ ਮੇਰੇ ਤਿੰਨ ਹੋ ਗਏ ਹੁਣ।
ਚੱਲ ਭੈਣੇ ਚੰਗਾ, ਹੁਣ ਤਾਂ ਮੈਂ ਜਾਣੀ।
ਹਾਂ, ਤੇ ਗਾਹਾਂ ਜੇ ਮੇਰੀਆਂ ਧੀਆਂ ਸਲੱਗ ਸੀ, ਗਾਹਾਂ ਮੇਰੀ ਨੂੰਹ ਸਲੱਗ ਹੋ ਗਈ। ਭੈਣੇ ਮੇਰੀਆਂ ਗੱਲਾਂ ਤਾਂ ਜੇ ਤੂੰ ਦੋ ਘੰਟੇ ਬੈਠੀ ਰਹੇ, ਦੋ ਘੰਟੇ ਕਿਹੜਾ ਨਾ ਮੁੱਕਣ।
ਨਹੀਂ ਉਹੀ ਗੱਲ ਆ, ਕਿਹੜਾ ਆਪਾਂ ਰੋਜ਼ ਇਕੱਠੀਆਂ ਹੁੰਦੀਆਂ, ਕਦੇ ਕਦਾਏ ਇਕੱਠੀਆਂ ਹੁੰਦੀਆਂ, ਆਪਣੇ ਤਾਂ ਉਹ ਢਿੱਡ ਫਰੋਲਣਾ ਗਾ, ਹਨਾ?
ਗੱਲ ਸਹੀ, ਗੱਲ ਸਹੀ ਹੈ ਭੈਣੇ, ਗੱਲ ਸਹੀ ਹੈ।
ਜੇ ਆਪਾਂ ਦੁੱਖ ਸੁੱਖ ਕ- ਆਉਣੇ ਆਗੇ ਤਾਂ ਆਪਾਂ ਦੁੱਖ ਸੁੱਖ ਕਰ ਲੈਂਦੇ ਆ।
ਜੇ ਹੁਣ ਭੈਣੇ ਤੂੰ ਆਈ ਘਰੇ ਦੁੱਖ ਸੁੱਖ ਦਾ ਖੇਸਾਂ ਦੇ ਬਹਾਨੇ ਆਈ ਤਾਂ ਕਹਿੰਦੇ ਦੁੱਖ ਸੁੱਖ ਕਰ ਲਿਆ, ਨਹੀਂ ਅੱਗੇ ਤੂੰ ਕਿੰਨਾ ਕੁ ਆਉਂਦੀ ਸੀ।
ਨਹੀਂ ਭੈਣੇ ਉਹੀ ਗੱਲ ਆ, ਇਹ ਵੀ ਨਾ ਦੁੱਖ ਸੁੱਖ ਵੀ ਆਪਦੇ ਕੋਲੇ ਕੀਤਾ ਜਾਂਦਾ, ਜਣੇ ਕੋਲੇ ਕੋਲੇ ਤਾਂ ਢਿੱਡ ਵੀ ਨਹੀਂ ਫਰੋਲਿਆ ਜਾਂਦਾ। ਅਗਲਾ ਸੁਣ ਕੇ ਗੱਲਾਂ ਦੂਰ ਖੜਾ ਹੱਸਦਾ ਗਾ, ਫਿਰ ਤਮਾਸ਼ਾ ਬਣਾ ਦਿੰਦੇ ਨੇ।
ਨਾ ਇਹ ਤਾਂ ਤਮਾਸ਼ਾ ਬਣਾਉਂਦਾ ਨਾ ਇਹ ਭੈਣੇ, ਜੇ ਕੋਈ ਗੱਲ ਕਰ ਲਾਂਗੇ ਰੋਟੀ ਖਾ ਕੇ ਪਤਾ ਨਹੀਂ ਕਿਵੇਂ ਬਚਾਉਂਦਾ ਅਗਲਾ, ਦੱਸਣ ਪਹਿਲਾਂ ਜਾਂਦਾ, ਕਲੇਸ਼ ਖੜਾ ਹੋ ਜਾਂਦਾ ਭੈਣੇ।
ਨਹੀਂ ਭੈਣੇ ਇਹ ਤਾਂ ਤੇਰੀ ਗੱਲ ਸਹੀ ਹੈਗੀ। ਚੰਗਾ ਨਹੀਂ ਭੈਣੇ, ਹੁਣ ਤਾਂ ਮੈਂ ਜਾਂਦੀ ਹਾਂ, ਬਹੁਤ ਟਾਈਮ ਹੋ ਗਿਆ।
ਚੰਗਾ ਚੰਗਾ ਭੈਣੇ, ਜੀ ਤਾਂ ਕਰਦਾ ਨਹੀਂ ਤੈਨੂੰ ਕਹਿਣ ਨੂੰ ਵੀ ਵਗ ਜਾ ਤੂੰ, ਜੀ ਲੱਗਿਆ ਸੀ ਮੇਰਾ ਵੀ।
ਚੰਗਾ ਭੈਣੇ। ਨਹੀਂ ਭੈਣੇ ਜੀ ਤਾਂ ਹੁਣ ਲੱਗਿਆ ਸੀ, ਹੁਣ ਤੈਨੂੰ ਪਤਾ ਗਾ ਮੂਹਰੇ ਹੁਣ ਆਹ ਕਣਕ ਕੁਣਕ ਵੱਢਣਗੇ, ਤੂੜੀ ਤਾੜੀ ਬਣਾਉਣਗੇ, ਫਿਰ ਆਏ ਔਖਾ ਹੋ ਜਾਂਦਾ।
ਗੱਲ ਸਹੀ ਹੈ ਭੈਣੇ, ਵਧੀਆ ਹੋ ਗਿਆ, ਚੱਲ ਮਿਲ ਗਈ।
ਲੈ ਦੇਖ ਲੈ, ਭੈਣ ਨੇ ਕਿੰਨੀਆਂ ਗੱਲਾਂ ਕਰੀਆਂ, ਮੇਰੀਆਂ ਤਾਂ ਸਾਰੀਆਂ ਗੱਲਾਂ ਕਰਕੇ ਕਹਿੰਦੇ ਢਿੱਡ ਹੌਲਾ ਹੋ ਗਿਆ। ਨਾ ਮੈਂ ਆਪਦੀਆਂ ਨੂੰਹ ਦੀਆਂ ਗੱਲਾਂ ਕਰ ਲਈਆਂ, ਨਾ ਆਪਦੀਆਂ ਧੀਆਂ ਦੀਆਂ ਤੇ ਜਵਾਈਆਂ ਦੀਆਂ ਗੱਲਾਂ ਕਰ ਲਈਆਂ। ਬਲਾਈ ਮਨ ਲਾ ਕੇ ਮੇਰੇ ਤਾਂ ਭੈਣ ਨੇ ਗੱਲਾਂ ਸੁਣੀਆਂ। ਚੱਲ ਹੁਣ ਮੇਰੀ ਨੂੰਹ ਆ ਗਈ, ਅਸੀਂ ਦੋਨੇ ਸੱਸ ਨੂੰਹਾਂ ਰੌਲ ਗਦੌਲ ਚ ਆਪਦਾ ਕੰਮ ਧੰਦਾ ਕਰ ਲਿਆ ਕਰਾਂਗੇ। ਮੇਰੀ ਸੱਸ ਨੇ ਤਾਂ ਮੇਰਾ ਖਹਿੜਾ ਨਹੀਂ ਛੱਡਿਆ, ਬਲਾਈ ਤੰਗ ਕੀਤਾ ਸੀ ਮੈਨੂੰ। ਗੱਲ ਕਰ, ਮੇਰੀ ਨੂੰਹ ਸਲੱਗ ਘਰ ਦੀ ਆ ਗਈ, ਘਰਾਣੇ ਘਰ ਦੀ। ਚੰਗੀ ਮਾਂ ਨੇ ਕੋਈ ਜਨਮ ਦਿੱਤਾ ਸੀ ਜਿਹੜੀ ਮੇਰੀ ਨੂੰਹ ਕਹਿੰਦੇ ਮੇਰੇ ਮੂਹਰੇ ਨਹੀਂ ਬੋਲਦੀ। ਜਿਹੋ ਜਿਹੀ ਮੇਰੀ ਨੂੰਹ ਆਈ ਹੈ ਰੱਬਾ, ਇਹੋ ਜਿਹੀਆਂ ਤਾਂ ਸਭ ਨੂੰ ਦੇ। ਝੋਲਾ ਭਾਰੀ ਆ ਮਾਂ, ਵਧੀਆ ਹੋ ਗਿਆ ਭੈਣ ਨਾਲ ਗੱਲਾਂ ਕਰ ਲਈਆਂ ਨਾਲੇ।
ਮੈਂ ਵੀ ਤੂੰ ਆ ਗਈ।
ਹਾਂ, ਆ ਗਈ ਪੁੱਤ ਮੈਂ।
ਮੈਂ ਤਾਂ ਤੈਨੂੰ ਲੈਣ ਜਾਂਦਾ ਸੀ, ਮੈਂ ਹੀ ਤੈਨੂੰ ਫੋਨ ਕਰਿਆ।
ਠੀਕ ਲੈਣ ਜਾਂਦਾ ਪੁੱਤ, ਮੈਂ ਆ ਗਈ, ਵਧੀਆ ਹੋ ਗਿਆ। ਕਹਿੰਦੇ ਤੂੰ ਲੈਣ ਜਾਂਦਾ ਖੇਚਲਾ ਕਰਦਾ, ਕਹਿੰਦੇ ਮੈਂ ਵੀ ਆਇਆ।
ਹਾਂ, ਤਾਂ ਹੀ ਤੈਨੂੰ ਟਾਈਮ ਲੱਗ ਗਿਆ, ਨਹੀਂ ਮੈਂ ਫਿਰ ਤਾਂ ਹੀ ਤੈਨੂੰ ਲੈ ਕੇ ਆਉਣਾ ਸੀ।
ਵੇ ਭਾਈ ਕਿਉਂ ਲਿਆ? ਵੇ ਭਾਈ ਕਿਉਂ ਲਿਆਇਆ? ਹਜੇ ਉਹਨੂੰ ਚਾਰ ਦਿਨ ਹੋਰ ਲਾ ਲੈਣ ਦਾ ਦਿੰਦਾ। ਮੈਂ ਕਾਹਦਾ ਗਈ, ਕਹਿੰਦੇ ਮੈਂ ਜਾ ਹੀ ਜਾਂਦੀ ਜੇ ਮੈਨੂੰ ਪਤਾ ਹੁੰਦਾ ਵੀ ਤੂੰ ਕਹਿੰਦਾ ਸੰਦੀਪ।
ਕਿੱਥੇ ਵੀ ਹੁਣ ਤੈਨੂੰ ਤਾਂ ਪਤਾ ਵੀ ਅਮ, ਕੰਮ ਦਾ ਟਾਈਮ ਆ, ਸੀਜ਼ਨ ਹੈਗਾ।
ਵੇ ਭਾਈ ਕੰਮ ਦਾ ਟਾਈਮ ਕੀ ਸੀਗਾ? ਤੂੜੀ ਮੈਂ ਵਢਾ ਕੇ ਗਈਆਂ ਗੀ, ਕਣਕ ਕੱਢ ਲਈ ਸੀ, ਵੇਚਤੀ ਸੀ, ਢੋਲਾਂ 'ਚ ਪਾਤੀ ਸੀ, ਕੰਮ ਤਾਂ ਮੈਂ ਕਰਵਾ ਕੇ ਗਈ ਸੀ ਸਾਰਾ।
ਤੇ ਹੋਰ ਕੰਮ ਵੀ ਕਰਨੇ ਸੀ, ਮੱਕ ਮੁੱਕ ਬੀਜਣਾ ਸੀ ਤੇ ਨਰਮਾ ਨੁਰਮਾ ਬੀਜਣਾ ਸੀ, ਬਾਹਰ ਤਿਆਰ ਕਰਨੇ ਸੀ।
ਲੈ ਮੱਕ ਹੁਣ ਕਹਿੰਦੇ ਹੁਣ ਮਨਦੀਪ ਦਾ ਨੀ ਮੱਕ ਬੀਜਣਾ ਸੀ, ਚਾਰ ਦਿਨ ਲਾਇਆ ਆਉਂਦੀ ਚੱਲ, ਕਹਿੰਦੇ ਨਵੀਂ ਨਵੇਲੀ ਸੀ ਜਿੱਥੇ ਘਰੇ ਬੇਬੇ ਤੇਰੀ ਦਾਦੀ।
ਤੇ ਫਿਰ ਘਰੇ ਹੈ ਨਹੀਂ ਸੀ ਕੋਈ। ਦਾਦੀ ਉਹ ਉਹ ਉੱਥੇ ਵਗ ਗਈ ਸੀ।
ਓਹੋ, ਮੇਰੇ ਮਗਰੋਂ ਤਾਂ ਆਪ ਬਹਾਨੇ ਭਾਲਦੀ ਆ। ਉਹਨੂੰ ਵੀ ਐ ਹੁੰਦਾ ਜੇ ਪੇਕੀ ਵਾਗੀ ਤਾਂ ਮੈਂ ਵੀ ਵਗ ਜਾ। ਗੱਲ ਸਹੀ ਤੇਰੀ ਚਾਚੀ ਨੇ ਮੈਨੂੰ ਦੱਸ ਕੇ ਗਈ ਆ, ਉਹ ਤਾਂ ਕਹਿੰਦੀ ਉਹ ਵੀ ਪੇਕੀ ਵਾਗੀ ਤੇਰੇ ਗਈ ਤੋਂ ਬਾਅਦ। ਵੇ ਭਾਈ ਕੀ ਕਹਿੰਦੇ, ਕੀ ਕਹੀਏ, ਜਿਹੜਾ ਕੱਟੇ ਸੋ ਜਾਣੇ। ਤੇਰੀ ਦਾਦੀ ਨੇ ਆਖਿਆ ਸਖਾਈਆਂ ਮੈਂ ਬਥੇਰੀਆਂ ਕੱਟੀਆਂ, ਮੇਰੇ ਨਾਲ ਤਾਂ ਉਹ ਕਰਦੀ ਕਰਦੀ ਸੀ, ਹੁਣ ਕਹਾ ਮੇਰੇ ਨੂੰਹ ਨਾਲ ਵੀ ਕਰਨ ਲੱਗੀ, ਇਹਨੂੰ ਵੀ ਕਹਿੰਦੀ ਲਿਆ।
ਚੱਲ ਛੱਡ ਵੀ, ਕੋਈ ਉਹ ਤਾਂ ਅੱਡੋ ਅੱਡ ਸੋਚ ਹੁੰਦੀ ਆ, ਆਪਾਂ ਕੀ ਤੋਂ ਲੈਣਾ।
ਕਾਹਦੀ ਸੋਚ ਹੁੰਦੀ ਹੈ ਭਾਈ, ਪੁੱਛਣਾ ਕਹਿੰਦੇ ਆ, ਇਹਨੂੰ ਚਾਰ ਦਿਨ ਲਾਇਆ ਹੁਣ ਦਿੰਦੇ, ਤੇਰੀ ਦਾਦੀ ਨੂੰ ਤੂੰ ਕਹਿ ਕਹਾ ਕੇ ਰੱਖ ਲੈਂਦਾ, ਉਹਨੂੰ ਤਾਂ ਐਵੇਂ ਨਹੀਂ ਕਿਹਾ ਭਾਈ।
ਚੱਲ ਕੋਈ ਨਾ ਗੱਲ ਹੁਣ ਮੈਂ ਪਾਣੀ ਲੈ ਕੇ ਆਉਣਾ ਪੀਣ ਵਾਸਤੇ ਤੇਰੇ ਵਾਸਤੇ।